ਬਾਈ ਉਹ ਕੰਮ ਹੁੰਦੇ ਨੇ, ਮੈਂ ਪਹਿਲਾਂ ਵੀ ਕਹਿਣਾ ਚਾਹੁੰਦਾ ਵੀ ਜਿਹਦੇ ਤਾਂ ਚੱਲ ਵਧੀਆ ਵਧੀਆ ਬੈਂਡ ਨੇ, ਜਿੱਥੋਂ ਮਰਜ਼ੀ ਵੀਜ਼ਾ ਲਵਾ ਲੈਣ, ਠੀਕ ਉਹ ਤਾਂ ਲੱਗ ਹੀ ਜਾਣ।
ਲੱਗੀ ਜਾਣਾ,
ਜਿਨ੍ਹਾਂ ਦਾ ਅੜਿਆ ਹੋਇਆ ਕੰਮ ਹੈ ਉਹ ਆਉਣ ਸਾਡੇ ਲਵੇ, ਅਸੀਂ ਉਹਨਾਂ ਦਾ ਕੱਢਦੇ ਹਾਂ, ਅੜੇ ਗੱਡੇ ਕੱਢਦੇ ਹਾਂ।
ਉਹ ਆਉਣ ਵੀ ਅੜੇ ਗੱਡੇ ਕੱਢਾਂਗੇ। ਸਹੀ ਗੱਲ ਹੈ। ਹੋਰ ਭਰਾਵੋ, ਤੁਸੀਂ ਮੈਪ ਦੇ ਵਿੱਚ ਹੀਰੋ ਕਲਾਂ ਪੰਜਾਬ ਭਰੋ ਬਾਈ, ਤੁਹਾਡੇ ਪਿੰਡ ਦਾ ਨਕਸ਼ਾ ਨਿਕਲਦਾ ਸਰਚਿੰਗ ਜੀ ਵਾਲਾ, ਜਿਵੇਂ ਮੂਸੇ ਵਾਲਾ ਦਾ ਸਰਚਿੰਗ ਚ ਹੁੰਦਾ ਸੀ ਨਾ ਬਾਬਾ ਜੀ, ਉਹ ਕੰਮ ਹੋਇਆ ਪਿਆ ਤੇ ਹੀਰੋ ਕਲਾਂ ਪੰਜਾਬ ਨਿਕਲਦਾ।
ਨਾਲ ਦੀ ਨਾਲ ਨਕਸ਼ਾ ਨਿਕਲਦਾ। ਹਾਂ।
ਭਰਾਵੋ, ਬਾਬਾ ਜੀ ਵਾਲੀ ਗੱਲ ਕਹਿੰਦੇ ਨਾਥਾਂ ਦੀ ਵੱਡੀ ਖੇਡ ਹੈ, ਬਾਹਲੀ ਵੱਡੀ, ਆਪਾਂ ਕਹੀਏ ਕੋਈ ਚਮਤਕਾਰ ਹੀ ਹੋ ਰਿਹਾ ਹੈਗਾ। ਕਹਿੰਦੇ ਇੱਕ ਤਾਂ ਨੋਟਾਂ ਦਾ ਮੀਂਹ ਵਰਸਦਾ ਹੁੰਦਾ, ਉਹਦੇ ਵੀਜ਼ਿਆਂ ਦਾ ਮੀਂਹ ਵਰਸਾ ਰਿਹਾ ਸੋਨੀ ਹੀਰੋ ਕਲਾਂ ਵਾਲਾ ਬਾਈ, ਇਹੀ ਕੰਮ ਹੋ ਰਿਹਾ ਹੈ।
ਹਾਂਜੀ ਹਾਂਜੀ, ਕਿਰਪਾ ਬਾਈ ਬਾਬਿਆਂ ਦੀ ਆ।
ਹਾਂ, ਤੇਰਾ ਤਾਂ ਪਿੰਡ ਹੀਰੋ ਕਲਾਂ, ਕਿਵੇਂ ਆ ਤੁਹਾਡੇ ਪਿੰਡ ਦਾ ਮੁੰਡੇ ਦਾ ਕੰਮ?
ਇਹ
ਅਗਲਾ ਕਹਿੰਦਾ ਵੀ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ, ਤੂੰ ਪਿੰਡ ਦਾ ਬੰਦਾ ਦੱਸ ਵੀ ਠੱਗੀਆਂ ਤਾਂ ਨਹੀਂ ਮਾਰਦਾ ਹੈ?
ਨਾ ਜੀ ਨਾ ਜੀ, ਓਕੇ ਕੰਮ ਜੀ, ਬਿਲਕੁਲ ਓਕੇ ਓਕੇ ਜੀ।
ਓਕੇ ਆ ਕੰਮ, ਉਹੀ ਨਾ ਕਹਦੀ ਕਿਤੇ, ਦੇਖ ਲੈ ਫਿਰ ਰਿਸ਼ਤੇਦਾਰ ਨੇ ਕੱਲ ਨੂੰ ਸਾਫਾ ਤੇਰੇ ਗਲ 'ਚ ਪਾਈ ਫਿਰਨਗੇ ਕਿ ਨਹੀਂ ਬਾਈ?
ਊਈਂ ਕਿਉਂ ਕਹਿ ਦਾਂਗੇ, ਤਾਂ ਹੀ ਤਾਂ ਆਇਆ ਫਿਰ, ਤਾਂ ਹੀ ਆਇਆ।
ਵੀ ਰਿਸ਼ਤੇਦਾਰ ਨੇ ਕੱਲ ਨੂੰ ਸਾਫਾ ਭਰਾਵਾ ਤੇਰੇ ਗਲ 'ਚ ਪਾਈ ਫਿਰਨਗੇ। ਤੇ ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਧੂਰੀ ਲੱਗ ਆਏ ਹਾਂ ਜੀ, ਕਾਂਜਲੇ।
ਧੂਰੀ ਲੱਗ ਹੋ।
ਹਾਂਜੀ ਹਾਂਜੀ।
ਇਹ ਬੇਟਾ ਤੁਹਾਡਾ, ਇਹਦਾ ਕਰਨਾਗਾ?
ਨਾ ਜੀ, ਬੇਟੀ ਦਾ ਜੀ।
ਬੇਟੀ ਦਾ ਕਰਨਾ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਜੀ। ਤੇ ਉਦੋਂ ਬਾਅਦ ਭਰਾਵੋ ਇਧਰਲੇ ਪਾਸੇ ਬਾਈ ਹੋਰੀ ਬੈਠੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ? ਕਿੱਥੋਂ ਆਏ ਹੋ ਬਾਈ?
ਹਾਂਜੀ ਠੀਕ ਹੈ, ਧੌਲੇ ਤੋਂ ਆਏ।
ਧੌਲੇ ਤੋਂ। ਸਾਰੇ ਵੀਰ ਇਕੱਠੇ ਹੀ ਹੋਗੇ?
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਵਧੀਆ ਭਰਾਵੋ। ਤੇ ਇੱਕ ਬਾਈ ਲੋਕਾਂ ਦੀ ਹੋਰ ਬਹੁਤ ਐਤਕੀ ਕਹੀ ਜਾਂਦੇ ਨੇ, ਕਹਿੰਦੇ ਯਾਰ ਅਸੀਂ ਪਹਿਲਾਂ ਕਿਸੇ ਵੀ ਬੰਦੇ ਕੋਲੇ ਜਾਂਦੇ, ਕਹਿੰਦੇ ਵੀ ਅਗਲਾ ਬਾਈ ਉਹਦੀ ਕਹਿਣ ਦਾ ਵੀ 50,000 ਰੁਪਈਆ ਦੇ ਜੋ, ਪਾਸਪੋਰਟ ਦੇ ਜੋ।
ਹੂੰ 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 ਇੱਥੇ ਬਾਈ ਜਦੋਂ ਕੋਈ ਬੰਦਾ ਆਉਂਦਾ ਨਾ, ਮੇਰੇ ਲਵੇ ਹਜ਼ਾਰਾਂ ਬੰਦੇ ਮਿਲ ਕੇ ਵਾਗੇ, ਉਹ ਜਦੋਂ ਮੇਰੀ ਵੀਡੀਓ ਦੇਖਣਗੇ ਉਹ ਕਹਿਣਗੇ ਵੀ ਸੱਚੀ ਗੱਲ ਹੈ।
ਹੂੰ
ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਉਹਨਾਂ ਵੀ ਤੁਸੀਂ ਪਾਸਪੋਰਟ ਲੈ ਕੇ ਬੇਸ਼ੱਕ ਕਿੱਥੋਂ ਮਰਜ਼ੀ ਚੱਲ ਕੇ ਆਏ ਹੋ, ਪਰ ਅੱਜ ਮੈਨੂੰ ਪਾਸਪੋਰਟ ਨਾ ਦੇ ਕੇ ਜਾਓ।
ਹੂੰ ਹਾਂ, ਠੀਕ ਹੈ
ਪਾਸਪੋਰਟ ਮੈਨੂੰ ਉਦੋਂ ਦੇ ਕੇ ਜਾਓ ਜਦੋਂ ਜਮਾਂ ਪੱਕੀ ਸਲਾਹ ਬਣ ਗਈ।
ਠੀਕ ਹੈ,
ਵੀ ਜੇ ਤੁਸੀਂ ਮੈਨੂੰ ਐਡੀ ਦੂਰੋਂ ਆ ਗਏ, ਮੇਰਾ ਇਹ ਮਤਲਬ ਨਹੀਂ ਉੱਥੋਂ ਮੈਂ 5000 ਜੇਬ ਚੋਂ ਕਢਾਉਣਾ ਜਾਂ 2000 ਰੁਪਏ ਜੇਬ ਚੋਂ ਕਢਾ ਲਈ ਯਾਰ, ਵੀ ਬੰਦਾ ਪੱਕ ਜੂ।
ਬਿਲਕੁਲ ਬਿਲਕੁਲ, ਵੀ ਬੰਦਾ ਪੱਕ ਜੂ।
ਮੈਂ ਧੱਕੇ ਨਾਲ ਬਾਈ ਪਾਸਪੋਰਟ ਮੋੜਦਾ ਵੀ ਅੱਜ ਨਾ ਫੜਾ ਕੇ ਜਾ, ਬੇਸ਼ੱਕ ਤੇਰੀ ਸਲਾਹ ਬਣ ਗਈ, ਤੂੰ ਅੱਜ ਨਾ ਫੜਾ ਕੇ ਜਾ, ਜਿੱਦਣ ਤੇਰੀ ਸਲਾਹ ਬਣਾ ਲੈ, ਘਰੇ ਜਾ ਕੇ ਆਪਦੇ ਮਾਪਿਆਂ ਨਾਲ ਸਲਾਹ ਕਰ, ਫਿਰ ਫੜਾ ਜੀ।
ਹਾਂ ਠੀਕ ਆ ਬਾਈ। ਹਾਂ, ਵੀ ਰਾਏ ਕਰ ਲੈ। ਹੂੰ, ਬਿਲਕੁਲ। ਕਈ ਵਾਰ ਆਪਾਂ ਬਾਈ ਜਿਵੇਂ ਕਹਿ ਦਿੰਦੇ ਆ ਵੀ ਅੱਜ ਕੱਲ੍ਹ ਲੋਕਾਂ ਕੋਲੇ ਇਹ ਜਾਦੂ ਨੇ ਵੀ ਗੱਲਾਂ ਨਾਲ ਬੰਦੇ ਨੂੰ ਹਿਪਨੋਟਾਈਜ਼ ਕਰ ਲੈਂਦੇ ਆ, ਹਨਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਮੌਕੇ ਤੇ ਬੰਦਾ ਗੱਲਾਂ 'ਚ ਆ ਗਿਆ ਤੇ ਘਰੇ ਜਾ ਕੇ ਬੰਦਾ ਇਹਨੂੰ ਹੋ ਸਕਦਾ ਉਹਦੇ ਮਾਂ ਪਿਓ ਕਹਿਣ ਵੀ ਨਹੀਂ ਉੱਥੇ ਨਹੀਂ ਜੀ ਕਰਨਾ, ਆਹ ਨਹੀਂ ਜੀ ਕਰਨਾ, ਹਨਾ।
ਉਹ ਮੌਕਾ ਦਿੰਦੇ ਆ ਬਾਈ, ਹਾਂ, ਘਰੇ ਸਲਾਹ ਕਰਨ ਦਾ ਮੌਕਾ ਦਿੰਦੇ ਆ,
ਹਾਂ, ਵੀ ਮੌਕਾ ਦਿੰਦੇ ਆ ਵੀ ਤੈਨੂੰ ਅਸੀਂ ਆਹ ਗੱਲਾਂ ਦੱਸਤੀਆਂ ਵੀ ਘਰੇ ਆਪਦੇ ਬੇਬੇ ਬਾਪੂ ਨਾਲ ਜਿਹੜੀ ਸਲਾਹ ਗਈ ਉਹ ਕਰਿਆ।
ਮੌਕਾ ਦਿੰਦੇ ਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਪਹਿਲਾਂ ਲੋਕਾਂ ਨੂੰ ਕੈਨੇਡਾ ਅਮਰੀਕਾ ਜਾਣ ਵਾਸਤੇ, ਆਸਟ੍ਰੇਲੀਆ ਜਾਣ ਵਾਸਤੇ ਜਾਂ ਕਿਸੇ ਵੀ ਦੇਸ਼ ਵਾਸਤੇ ਕਹਿ ਦਈਏ ਜਾਂ ਤਾਂ ਚੰਡੀਗੜ੍ਹ ਭੱਜਣਾ ਪੈਂਦਾ ਸੀ, ਜਾਂ ਪਟਿਆਲੇ ਜਾਂ ਜਲੰਧਰ ਜਾਂ ਕਿਤੇ ਹੋਰ। ਪਰ ਹੁਣ ਬਈ ਸਾਡੇ ਸੋਨੀ ਹੀਰੋ ਵਾਲੇ ਵੀਰ ਨੇ ਇੰਨਾ ਕੰਮ ਸੌਖਾ ਕਰਤਾ, ਮੇਲਾ ਲੱਗਿਆ ਪਿਆ ਦੇਖ ਲਓ। ਅੱਜ ਇਸ ਟਾਈਮ 10-11 ਕੁ ਦਾ ਟਾਈਮ ਆ, ਹਨਾ। ਤੇ ਤਿੰਨ ਗੱਡੀਆਂ ਆ ਖੜੀਆਂ ਨੇ, ਦੋ ਗੱਡੀਆਂ ਆ ਖੜੀਆਂ ਨੇ ਤੇ ਆਹ ਵੀਰ ਦਾ ਸਾਹਮਣੇ ਆ ਗਿਆ ਬਾਈ ਘਰ। ਤੇ ਇੱਥੇ ਦੇਖੋ ਬਾਈ, ਵੀਰ ਦੇ ਪਿੰਡ ਦੇ ਵਿੱਚ ਬੋਰਡ ਲੱਗੇ ਹੋਏ ਨੇ। ਜਦੋਂ ਤੁਸੀਂ ਪਿੰਡ ਹੀਰੋ ਕਲਾਂ ਆ ਜਾਓਗੇ ਨਾ, ਤੁਸੀਂ ਮੈਪ ਤੇ ਭਰਨਾ ਸਿਰਫ ਹੀਰੋ ਕਲਾਂ ਪੰਜਾਬ, ਤੇ ਤੁਹਾਨੂੰ ਆਹ ਲੋਕੇਸ਼ਨ ਨਿਕਲੇ ਹੋਣੀ ਆ। ਤੇ ਪਿੰਡ 'ਚ ਬਾਈ ਇਹੋ ਜਿਹੇ ਤੁਹਾਨੂੰ BHP consultancy, IELTS and immigration centre, ਪਿੰਡ ਹੀਰੋ ਕਲਾਂ, MD mister Soni Singh.
ਤੇ ਇਹ ਮਿਲ ਜੂ ਬਾਈ। ਆਹ ਗਲੀ ਦੇਖ ਲਓ ਗੱਡੀਆਂ ਨਾਲ ਆਥਣ ਤੱਕ, ਮੈਂ ਕਹਿੰਦਾ ਬਾਈ ਇੱਥੇ 2-200 3-300 ਗੱਡੀ ਆਉਂਦੀ ਹੈ। ਤੇ ਜਿਹੜੇ ਲੋਕ ਬੱਸਾਂ ਤੇ ਆਉਂਦੇ ਨੇ ਜਾਂ ਊਂ ਆਪਾਂ ਕਹਿ ਦਈਏ ਕੋਈ ਮੋਟਰਸਾਈਕਲਾਂ ਤੇ ਆਉਂਦੇ ਨੇ, ਉਹਨਾਂ ਦੀ ਤਾਂ ਗਿਣਤੀ ਕੋਈ ਨਹੀਂ। ਤੇ ਆਹ ਆ ਗਿਆ ਭਰਾਵੋ ਵੀਰ ਦਾ ਘਰ, ਦੇਖ ਲਓ ਆਪਦੇ ਘਰੋਂ ਨਿਕਲਦਾ ਬਾਈ। ਕੋਈ ਬੰਦਾ ਆਪਦਾ ਘਰ ਦਿਖਾਉਂਦਾ, ਕੋਈ ਏਜੰਟ ਤੁਹਾਨੂੰ ਆਪਦਾ ਘਰ ਨਹੀਂ ਦਿਖਾਉਂਦਾ ਹੈਗਾ। ਮੰਨ ਲਓ ਦਫ਼ਤਰ ਦੇ ਵਿੱਚ ਜਿਹੜੀਆਂ ਕੁੜੀਆਂ ਬੈਠੀਆਂ ਹੁੰਦੀਆਂ ਨੇ, ਉਹ ਮਗਰੋਂ ਕਹੀ ਜਾਂਦੇ ਨੇ ਪਤਾ ਨਹੀਂ ਕਿੱਧਰ ਗਿਆ ਬੰਦਾ, ਕੀ ਉਹ ਆ। ਆਹ ਫਿਰਦਾ ਜੱਟ ਲੋਅਰ ਟੀ-ਸ਼ਰਟ ਦੇ ਵਿੱਚ। ਤੇ ਆਹ ਗੱਡੀਆਂ ਆ ਗਈਆਂ, ਤੁਹਾਨੂੰ ਸਾਰਾ ਅੰਦਰ ਜਾ ਕੇ ਦਿਖਾਉਣੇ ਆਗੇ ਸਿਸਟਮ ਬਾਈ, ਆਈ ਚੱਲੋ ਮੇਰੇ ਨਾਲ। ਤੇ ਇਧਰਲੇ ਪਾਸੇ ਜਿਉਂ ਹੀ ਆਪਾਂ ਅੱਗੇ ਆ ਗਏ ਤਾਂ ਉਰੇ ਬਾਈ ਦਾ, ਜਿਹਨੂੰ ਆਪਾਂ ਬਾਹਰਲਾ ਘਰ ਕਹਿ ਦਿੰਦੇ ਆ ਹਨਾ, ਕਹਿੰਦੇ ਬਾਹਰਲੇ ਘਰੇ ਬਾਈ ਨੇ ਬਾਈ ਨਾ ਤਾਂ ਮੱਝਾਂ ਰੱਖੀਆਂ ਵੀਆਂ ਨੇ, ਨਾ ਘੋੜੇ ਰੱਖੇ ਵੇ ਆ। ਆਹ ਦੇਖ ਲਓ ਜਿਹੜੇ ਮੈਂ ਤੁਹਾਨੂੰ ਮੋਟਰਸਾਈਕਲ ਕਿਹਾ ਸੀ ਬਾਈ, ਆਹ ਵੀਰ ਨੇ ਜਿਹੜੇ ਮੋਟਰਸਾਈਕਲਾਂ ਤੇ ਆਏ ਨੇ। ਤੇ ਆਹ ਸਾਰੇ ਮੋਟਰਸਾਈਕਲ ਦੇਖ ਲਓ ਬਾਈ। ਬਾਪੂ ਹੋਰ ਚੜ੍ਹਦੀ ਕਲਾ, ਕਾਇਮ ਆ ਗੱਡੀ?
ਹਾਂ ਜਮਾਂ ਜਮਾਂ ਬਾਗੋ ਬਾਗ।
ਬਿਲਕੁਲ। ਆਇਆ ਬਾਈ, ਆਜਾ ਮਿੱਤਰਾ, ਅੰਦਰ ਲੈ ਆ। ਤੇ ਇਧਰਲੇ ਪਾਸੇ ਦੇਖ ਲਓ ਬਾਈ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਪਦਾ ਬਾਹਰਲਾ ਘਰ ਆ ਹਨਾ, ਮੱਝਾਂ ਮੁੱਝਾਂ ਰੱਖੀਆਂ ਵੀਆਂ ਨੇ। ਤੇ ਆਹ ਸਾਰਾ ਵੀਰ ਨੇ ਬਣਾਇਆ ਹੋਇਆ ਸਿਸਟਮ। ਤੇ ਬਾਈ ਆਪਣੇ ਨਾਲ ਹੁਣੀ ਘਰੋਂ ਆਇਆਗਾ ਤੇ ਉਹ ਆ ਬਾਈ ਮੇਲਾ ਹੀ ਲੱਗਿਆ ਪਿਆ ਹੈ।
ਠੀਕ ਹੋ? ਹਾਂਜੀ ਹਾਂਜੀ ਬਾਈ, ਜਮਾ ਜਮਾ ਵਧੀਆ ਬਾਈ।
ਹੋਰ ਠੀਕ ਹੈ, ਚੜ੍ਹਦੀ ਕਲਾ? ਸਭ ਤੋਂ ਵੱਡੀ ਗੱਲ ਤਾਂ ਇਹ ਆ ਬਾਈ ਵੀ ਪਿੰਡਾਂ ਵਾਲੇ ਬੰਦੇ ਨੇ, ਅਗਲਾ ਕਹਿੰਦਾ ਵੀ ਯਾਰ ਬੰਦਾ ਘਰੇ ਬੈਠਾ ਕੰਮ ਕਰਦਾ, ਸਵਾਦ ਆ ਗਿਆ ਪੂਰਾ।
ਹਾਂਜੀ ਹਾਂਜੀ ਬਾਈ, ਵਧੀਆ ਬਾਈ। ਪਤਾ ਕੀ ਹੈ ਬਾਈ, ਲੋਕ ਰਿਸਪੌਂਸ ਹੀ ਇੰਨਾ ਦਿੰਦੇ ਨੇ, ਜੀ ਇੰਨਾ ਲੱਗਦਾ ਘਰੇ ਬਾਈ ਵੀ ਸਵੇਰ ਤੋਂ ਸ਼ਾਮ ਤੱਕ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਲੰਘ ਜਾਂਦੀ ਹੈ।
ਹਾਂ ਸਹੀ ਗੱਲ ਹੈ।
ਲੋਕਾਂ ਨਾਲ ਮਿਲਣਾ, ਲੋਕਾਂ ਨਾਲ ਗੱਲਾਂ, ਜਿਹੜੇ ਵੀਜ਼ੇ ਲਵਾਉਣਾ ਤਾਂ ਲਵਾਉਣੇ ਲਵਾਉਣਾ ਬਾਈ, ਲੋਕਾਂ ਨਾਲ ਗੱਲਾਂ ਕਰਨ ਦਾ ਇੰਨਾ ਸਵਾਦ, ਜਦੋਂ ਕੋਈ ਦੂਰੋਂ ਚੱਲ ਕੇ ਆਉਂਦਾ, ਹਾਲ ਚਾਲ ਪੁੱਛਦੇ ਆ, ਗੱਲਾਂ ਕਰਦੇ ਆ, ਤਾਂ ਘੱਟੋ ਘੱਟ 15 15 20 20 ਮਿੰਟ ਇੱਕ ਬੰਦੇ ਦੇ ਲਾਉਣੇ ਆ।
ਠੀਕ ਹੈ, ਬਿਲਕੁਲ ਸਹੀ ਗੱਲ ਆ ਬਾਈ। ਤੇ ਇੱਕ ਬਾਈ ਲੋਕਾਂ ਦੀ ਹੋਰ ਬਹੁਤ ਐਤਕੀ ਕਹੀ ਜਾਂਦੇ ਨੇ, ਕਹਿੰਦੇ ਯਾਰ ਅਸੀਂ ਪਹਿਲਾਂ ਕਿਸੇ ਵੀ ਬੰਦੇ ਕੋਲੇ ਜਾਂਦੇ, ਕਹਿੰਦੇ ਵੀ ਅਗਲਾ ਬਾਈ ਉਹਦੀ ਕਹਿ ਜਾਂਦਾ ਵੀ 50,000 ਰੁਪਈਆ ਦੇ ਜੋ, ਪਾਸਪੋਰਟ ਦੇ ਜੋ।
ਹੂੰ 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 ਇੱਥੇ ਬਾਈ ਜਦੋਂ ਕੋਈ ਬੰਦਾ ਆਉਂਦਾ ਨਾ, ਮੇਰੇ ਲਵੇ ਹਜ਼ਾਰਾਂ ਬੰਦੇ ਮਿਲ ਕੇ ਵਾਗੇ, ਉਹ ਜਦੋਂ ਮੇਰੀ ਵੀਡੀਓ ਦੇਖਣਗੇ ਉਹ ਕਹਿਣਗੇ ਵੀ ਸੱਚੀ ਗੱਲ ਹੈ।
ਹੂੰ
ਉਹਨਾਂ ਨੂੰ ਇੱਕ ਗੱਲ ਕਹਿਣਾ ਉਹਨਾਂ ਵੀ ਤੁਸੀਂ ਪਾਸਪੋਰਟ ਲੈ ਕੇ ਬੇਸ਼ੱਕ ਕਿੱਥੋਂ ਮਰਜ਼ੀ ਚੱਲ ਕੇ ਆਏ ਹੋ, ਪਰ ਅੱਜ ਮੈਨੂੰ ਪਾਸਪੋਰਟ ਨਾ ਦੇ ਕੇ ਜਾਓ।
ਹੂੰ ਹਾਂ ਠੀਕ ਹੈ,
ਪਾਸਪੋਰਟ ਮੈਨੂੰ ਉਦੋਂ ਦੇ ਕੇ ਜਾਓ ਜਦੋਂ ਜਮਾਂ ਪੱਕੀ ਸਲਾਹ ਬਣ ਗਈ।
ਠੀਕ ਹੈ,
ਵੀ ਜੇ ਤੁਸੀਂ ਮੈਨੂੰ ਐਡੀ ਦੂਰੋਂ ਆ ਗਏ, ਮੇਰਾ ਇਹ ਮਤਲਬ ਨਹੀਂ ਉੱਥੋਂ ਮੈਂ 5000 ਜੇਬ ਚੋਂ ਕਢਾਉਣਾ ਜਾਂ 2000 ਰੁਪਏ ਜੇਬ ਚੋਂ ਕਢਾ ਲਈ ਯਾਰ ਵੀ ਬੰਦਾ ਪੱਕ ਜੂ।
ਬਿਲਕੁਲ ਬਿਲਕੁਲ, ਵੀ ਬੰਦਾ ਪੱਕ ਜੂ।
ਮੈਂ ਧੱਕੇ ਨਾਲ ਬਾਈ ਪਾਸਪੋਰਟ ਮੋੜਦਾ ਵੀ ਅੱਜ ਨਾ ਫੜਾ ਕੇ ਜਾ, ਬੇਸ਼ੱਕ ਤੇਰੀ ਸਲਾਹ ਬਣ ਗਈ, ਤੂੰ ਅੱਜ ਨਾ ਫੜਾ ਕੇ ਜਾ, ਜਿੱਦਣ ਤੇਰੀ ਸਲਾਹ ਬਣਾ ਲੈ, ਘਰੇ ਜਾ ਕੇ ਆਪਦੇ ਮਾਪਿਆਂ ਨਾਲ ਸਲਾਹ ਕਰ, ਫਿਰ ਫੜਾ ਜੀ।
ਹਾਂ ਠੀਕ ਆ ਬਾਈ। ਹਾਂ ਵੀ ਰਾਏ ਕਰ ਲੈ। ਹੂੰ ਬਿਲਕੁਲ। ਕਈ ਵਾਰ ਆਪਾਂ ਬਾਈ ਜਿਵੇਂ ਕਹਿ ਦਿੰਦੇ ਆ ਵੀ ਅੱਜ ਕੱਲ੍ਹ ਲੋਕਾਂ ਕੋਲੇ ਇਹ ਜਾਦੂ ਨੇ ਵੀ ਗੱਲਾਂ ਨਾਲ ਬੰਦੇ ਨੂੰ ਹਿਪਨੋਟਾਈਜ਼ ਕਰ ਲੈਂਦੇ ਆ ਹਨਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਮੌਕੇ ਤੇ ਬੰਦਾ ਗੱਲਾਂ 'ਚ ਆ ਗਿਆ ਤੇ ਘਰੇ ਜਾ ਕੇ ਬੰਦਾ ਨੂੰ ਹੋ ਸਕਦਾ ਉਹਦੇ ਮਾਂ ਪਿਓ ਕਹਿਣ ਵੀ ਨਹੀਂ ਉੱਥੇ ਨਹੀਂ ਦੀ ਕਰਨਾ, ਆਹ ਨਹੀਂ ਦੀ ਕਰਨਾ ਹਨਾ।
ਉਹ ਮੌਕਾ ਦਿੰਦੇ ਆ ਬਾਈ।
ਹਾਂ ਵੀ ਮੌਕਾ ਦਿੰਦੇ ਆ ਵੀ ਤੈਨੂੰ ਅਸੀਂ ਆਹ ਗੱਲਾਂ ਦੱਸਤੀਆਂ ਵੀ ਘਰੇ ਆਪਦੇ ਬੇਬੇ ਬਾਪੂ ਨਾਲ ਜਿਹੜੀ ਸਲਾਹ ਗਈ ਉਹ ਕਰਿਆ।
ਹਾਂ, ਘਰੇ ਸਲਾਹ ਕਰਨ ਦਾ ਮੌਕਾ ਦਿੰਦੇ ਆ, ਮੌਕਾ ਦਿੰਦੇ ਆ, ਮੌਕਾ ਦਿੰਦੇ ਆ ਬਾਈ।
ਠੀਕ ਹੈ, ਆਜੋ ਭਰਾਵੋ ਤੁਹਾਨੂੰ ਅੰਦਰ ਦਿਖਾ ਦਈਏ ਬਾਈ ਦਾ। ਤੇ ਬਾਈ ਆਪਾਂ ਹਰੇਕ ਕੰਟਰੀ ਦਾ ਕਰਦੇ ਆਂਗੇ, ਮੰਨ ਲਓ ਕੋਈ ਮਰਜ਼ੀ ਕੰਟਰੀ ਹੋਵੇ।
ਹਾਂਜੀ ਹਾਂਜੀ ਬਾਈ। ਬਾਈ ਦੇਖੋ, ਅੱਜ ਦਾ ਜਿਹੜਾ ਟਾਈਮ ਆ, ਕੈਨੇਡਾ ਦਾ ਬਹੁਤ ਸੋਹਣਾ ਕੰਮ ਚੱਲ ਰਿਹਾ ਹੈ।
ਠੀਕ ਹੈ।
ਅੱਜ ਦੇ ਟਾਈਮ ਦੇ ਵਿੱਚ ਜਿੰਨੇ ਵੀ ਕੋਈ ਕਲਾਇੰਟ ਦੂਰੋਂ ਨੇੜੋਂ ਚੱਲ ਕੇ ਆਉਂਦੇ ਨੇ, ਮੈਂ ਉਹਨਾਂ ਨੂੰ ਸਲਾਹ ਕੈਨੇਡਾ ਦੀ ਹੀ ਦਿੰਦਾ, ਕਿਉਂਕਿ ਦੇਖੋ ਹੁਣ ਜਿਵੇਂ ਅੰਮ੍ਰਿਤਸਰ ਤੋਂ ਦੂਰ ਦੂਰ ਤੋਂ ਯਾਰ ਰਾਤਾਂ ਵੀ ਕੱਟਦੇ ਨੇ ਬਾਈ ਲੋਕ ਇੱਥੇ ਮੇਰੇ ਲਵੇ ਰਹਿ ਕੇ, ਇੱਕ ਦਿਨ ਪਹਿਲਾਂ ਆ ਜਾਂਦੇ ਨੇ ਵੀ ਯਾਰ ਦੂਰ ਤੋਂ ਆਉਣਾ ਹਨਾ।
ਹੂੰ ਠੀਕ ਹੈ। ਹੂੰ ਬਿਲਕੁਲ
ਉਹਨਾਂ ਦਾ ਜੇ ਮੈਂ ਟਾਈਮ ਖਰਾਬ ਕਰਾਂ, ਦੇਖੋ ਪੈਸੇ ਤਾਂ ਮੇਰੇ ਕੋਲ ਆ ਕੇ ਖਰਾਬ ਹੁੰਦੇ ਨੇ, ਉਹ ਤਾਂ ਗੱਲ ਹੀ ਖਤਮ ਹੈ।
ਬਿਲਕੁਲ ਬਾਈ।
ਜਦੋਂ ਮੇਰੇ ਕੋਲ ਬੰਦਾ ਘਰੇ ਚੱਲ ਕੇ ਆ ਗਿਆ, ਪੈਸਾ ਖਰਾਬ ਹੋਣ ਵਾਲਾ ਦਾ ਸਵਾਲ ਹੀ ਖਤਮ ਹੋ ਗਿਆ।
ਹਾਂ ਸਵਾਲ ਹੀ ਪੈਦਾ ਨਹੀਂ ਹੁੰਦਾ।
ਤੇ ਹਾਂ,
ਆਹ ਦੇਖ ਲਓ, ਬਹੁਤੇ ਭੈਣ ਭਰਾ ਕਹਿੰਦੇ ਹੁੰਦੇ ਆ ਬਾਈ ਸਾਨੂੰ।
ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਬਾਈ, ਇੱਥੇ ਕੈਮਰਾ ਮਾਰ ਬਾਈ ਕੁੜੀ ਤੇ।
ਹਾਂ ਬਾਈ
ਇਹਦੀ ਉਮਰ ਬਾਈ ਘੱਟੋ ਘੱਟ 37 37 ਸਾਲ ਦੀ ਹੈ।
ਬਿਲਕੁਲ, ਜਵਾਕੜੀ ਵੀ ਦੇਖ ਲਓ ਬਾਈ।
ਇਹਦੇ ਨਾਲ ਇਹਦਾ ਮੈਂ ਤੁਹਾਨੂੰ ਪਿੰਡ ਦੱਸਦਾ, ਲੰਡੇ ਕੇ ਪਿੰਡ ਹੈ।
ਹਾਂ।
ਲੰਡੇ ਕੇ ਪਿੰਡ ਤੇ ਵੀਰਪਾਲ ਕੌਰ ਨਾਂ ਹੈ ਇਹਦਾ।
ਠੀਕ ਆ ਬਾਈ।
ਇਹ ਕੁੜੀ ਨੂੰ ਮੈਂ ਸਟੱਡੀ ਵੀਜ਼ੇ ਤੇ ਭੇਜਿਆ।
ਸਟੱਡੀ ਵੀਜ਼ੇ ਤੇ?
ਬਿਨਾਂ ਬੈਂਡਾਂ ਤੋਂ।
ਬਿਨਾਂ ਬੈਂਡਾਂ ਤੋਂ।
ਤੁਸੀਂ ਮੈਂ ਹੁਣ ਕਿੱਦਾਂ ਦੱਸਾਂ ਵੀ ਕਿਵੇਂ ਭੇਜਿਆ, ਉਹ ਮੈਂ ਦੱਸ ਨਹੀਂ ਸਕਦਾ। ਪਰ ਵੀ ਆਪਾਂ ਕੰਮ ਉਹ ਕਰਦੇ ਆ ਬਾਈ ਜਿਹੜਾ ਇੱਕ ਨੰਬਰ ਕੰਮ ਹੈ।
ਠੀਕ ਹੈ।
ਬਿਨਾਂ ਬੈਂਡਾਂ ਤੋਂ ਸਟੱਡੀ ਵੀਜ਼ੇ ਤੇ ਭੇਜਦੇ ਆ। ਜਿਨ੍ਹਾਂ ਦੇ ਬੈਂਡ ਨਹੀਂ ਆਉਂਦੇ ਵਿਚਾਰੇ ਚੁੱਪ ਕਰੇ ਘਰੇ ਬੈਠੇ ਨੇ, ਹਨਾ? ਵੀ ਆਈਲੈਟਸ ਸੈਂਟਰਾਂ ਦੇ ਵਿੱਚ ਵੀ 2-2 ਲੱਖ ਰੁਪਏ ਫੀਸ ਖਰਾਬ ਹੋ ਜਾਂਦੀ ਹੈ।
ਬਿਲਕੁਲ ਬਾਈ, ਸੱਤ ਸੱਤ ਵਾਰੀ ਪੇਪਰ ਦੇ ਜਾਂਦੇ ਆ ਲੋਕ, ਉਹ ਕਰੀ ਜਾਂਦੇ ਹੈਗੇ।
ਕਿਉਂ 15-15 ਹਜ਼ਾਰ ਰੁਪਏ ਫੀਸ ਹੈ।
ਉਤੋਂ ਬੱਚੇ ਬਾਈ ਡਿਪਰੈਸ਼ਨ ਦਾ ਸ਼ਿਕਾਰ ਬੜਾ ਹੋ ਜਾਂਦੇ ਆ।
ਉਹਦੇ ਵਿੱਚ ਬਾਈ ਅਸੀਂ ਬਿਨਾਂ ਬੈਂਡਾਂ ਤੋਂ ਬੱਚਿਆਂ ਨੂੰ ਕਿਹਾ ਵੀ ਟੈਨਸ਼ਨ ਨਾ ਲਓ, ਐਵੇਂ ਆਈਲੈਟਸ ਸੈਂਟਰਾਂ ਦੇ ਵਿੱਚ ਪੈਸੇ ਖਰਾਬ ਨਾ ਕਰੋ। ਜਦੋਂ ਤੁਹਾਡੇ ਬੈਂਡ ਨਹੀਂ ਆਉਂਦੇ, ਆਪਾਂ ਨੂੰ 2 ਮਹੀਨੇ 'ਚ ਪਤਾ ਲੱਗ ਜਾਂਦਾ ਵੀ ਬੈਂਡ ਨਹੀਂ ਆਉਂਦੇ, ਉਹ ਸਾਡੇ ਕੋਲ ਆਓ, ਬਿਨਾਂ ਬੈਂਡ ਤੋਂ ਆਪਾਂ ਤੁਹਾਨੂੰ ਕੈਨੇਡਾ ਭੇਜਾਂਗੇ।
ਬਿਲਕੁਲ। ਬਿਲਕੁਲ ਬਾਈ।
ਤੁਸੀਂ ਪਹਿਲਾਂ ਵੀਡੀਓ ਬਣਾ ਕੇ ਗਏ ਬਾਈ, ਹਨਾ? ਬਹੁਤ ਦੁਨੀਆ ਆਈ ਮੇਰੇ ਕੋਲੇ।
ਨਹੀਂ, ਬਿਲਕੁਲ ਬਾਈ।
ਠੀਕ ਹੈ, ਜਿੰਨੇ ਵੀ ਬੰਦੇ ਬਾਈ ਆਏ, ਕੋਈ ਬੰਦਾ ਮੈਥੋਂ ਨਾਰਾਜ਼ ਹੋ ਕੇ ਨਹੀਂ ਜਾਣ ਦਿੱਤਾ। ਠੀਕ ਹੈ, ਜਿਹੜੀ ਚੰਗੀ ਸਲਾਹ ਹੈ ਉਹ ਦਿੱਤੀ।
ਬਿਲਕੁਲ।
ਫਾਈਲ ਲਵਾਉਣੀ ਨਾ ਲਵਾਉਣੀ ਉਹਦੀ ਮਰਜ਼ੀ ਹੈ।
ਬਿਲਕੁਲ।
ਕੋਈ ਮਿਲਣ ਦੇ ਪੈਸੇ ਨਹੀਂ। ਤੁਸੀਂ ਐਂ ਲਾ ਲਓ, ਮੈਂ ਸਾਰੇ ਆਪਦੇ ਘਰ ਦੇ ਕੰਮ ਕਾਜ ਛੱਡ ਕੇ ਬਾਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠਣਾ, ਮੈਨੂੰ ਬੈਠਣਾ ਪੈਂਦਾ।
ਕਹਿੰਦੇ ਵੀ 12-12 ਵਜੇ ਤੱਕ ਹੁੰਦਾ ਕਈ ਵਾਰ ਜਦੋਂ ਲੋਕ
ਬੈਠੋ ਸਾਰੀ ਰਾਤ ਬਾਈ ਐਂ ਲੰਘ ਜਾਂਦੇ, ਦਿਨੇ ਵੀ ਨੀਂਦ ਆਉਂਦੀ ਜਦੋਂ ਕਲਾਇੰਟ ਨੂੰ ਮਿਲਦੇ ਆ, ਕਿਉਂਕਿ ਜੇ ਅੱਜ ਘਰ ਦੇ ਕੰਮਾਂ ਤੇ ਬਿਜੀ ਹੋਵਾਂਗੇ ਜਾਂ ਕਿਤੇ ਹੋਰ, ਕਿਉਂ ਮੈਂ ਪਿੰਡ ਦੇ ਕੰਮ ਵੀ ਸਾਂਭਦਾ ਬਾਈ।
ਠੀਕ ਹੈ।
ਪਿੰਡ ਦੇ ਵਿੱਚ ਵੀ ਬਿਜੀ ਰਹਿਣਾ, ਕਿਸੇ ਦਾ ਵਿਆਹ ਹੈ ਕੁੜੀ ਦਾ, ਕਿਸੇ ਨੂੰ ਲੋੜਵੰਦ ਕੋਈ ਵੀ, ਉੱਥੇ ਵੀ
ਉਹ ਵੀ ਗੱਲ ਆ ਭਰਾਵੋ, ਤੁਹਾਨੂੰ ਮੈਂ ਦੱਸਾਂ ਗੱਲ ਵੀ ਇੱਕ ਤਾਂ ਲੋਕ ਸਰਪੰਚ ਬਣ ਕੇ ਪੈਸੇ ਲਾਉਂਦੇ ਹੁੰਦੇ ਆ, ਹਨਾ? ਬਾਈ ਨੇ ਬਿਨਾਂ ਉਸ ਤੋਂ ਇੱਕ ਤਾਂ ਗੁਰੂ ਘਰ ਦੇ ਵਿੱਚ ਬਾਈ ਨੋਵਾ ਗੱਡੀ ਖੜਾ ਰੱਖੀ ਆ, ਕਹਿੰਦੇ ਐਂਬੂਲੈਂਸ ਤੌਰ ਤੇ, ਹਨਾ?
ਸਾਰੇ ਪਿੰਡ ਵਾਸਤੇ।
ਸਾਰੇ ਪਿੰਡ ਵਾਸਤੇ ਬਾਈ ਨੋਵਾ ਗੱਡੀ ਬਾਈ ਨੇ ਖੜਾਈ ਵੀ ਆ। ਕਹਿੰਦਾ ਪਿੰਡ ਨੂੰ ਕੋਈ ਵੀ ਦਿੱਕਤ ਆਉਂਦੀ ਆ ਵੀ ਗੱਡੀ ਲੈ ਜਾਓ, ਡਰਾਈਵਰ ਉੱਥੇ ਪੱਕਾ ਖੜਾਗਾ, ਵੀ ਸਾਰਾ ਖਰਚਾ ਬਾਈ ਕਰਦਾਗਾ। ਉਸ ਤੋਂ ਬਾਅਦ ਪਿੰਡ ਦੇ ਵਿੱਚ ਕਿਸੇ ਕੋਈ ਗਰੀਬ ਕਹਿ ਦਈਏ ਵੀ ਜਾਂ ਕੋਈ ਵੀ ਮੰਨ ਲਓ ਲੋੜਵੰਦ ਪਰਿਵਾਰ ਦੀ ਧੀ ਦਾ ਵਿਆਹ ਗਾ ਜਾਂ ਪਿੰਡ ਦੇ ਵਿੱਚ ਕਿਸੇ ਦਾ ਕੋਈ ਮਕਾਨ ਹੋਆ ਤਾਂ ਉਹ ਬਾਈ ਨੇ ਆਪ ਆਪਦੇ ਕੋਲੋਂ ਪਵਾਏ ਨੇ। ਵੀ ਕਹਿ ਦਈਏ ਵੀ ਦਸਵੰਧ ਕੱਢਦਾ, ਜਿਹੜੇ ਆਪਣੇ ਗੁਰੂਆਂ ਨੇ ਕਿਹਾ ਵੀ ਅਸਲੀ ਦਸਵੰਧ ਆ ਜਿਹੜਾ ਉਹ ਆ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਅਸਲੀ ਦਸਵੰਧ ਉਹ ਆ।
ਬਾਕੀ ਬਾਈ ਆਪਾਂ ਦਰਸ਼ਨ ਕਰਾਉਣ ਅੰਦਰ ਨਾਥ ਬੈਠੇ ਨੇ।
ਠੀਕ ਆ ਬਾਈ।
ਜਿਨ੍ਹਾਂ ਦੀ ਕਿਰਪਾ ਨਾਲ ਆਪਾਂ ਇੱਥੇ ਤੱਕ ਪਹੁੰਚੇ ਆ।
ਠੀਕ ਆ ਬਾਈ।
ਹਨਾ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਉਣੇ।
ਬਿਲਕੁਲ ਬਾਈ, ਤੇ ਅੰਦਰ ਦਿਖਾਉਣੇ ਆ ਭਰਾਵੋ, ਇਧਰਲੇ ਪਾਸੇ ਜਿਵੇਂ ਦਫ਼ਤਰ ਸ਼ੁਰੂ ਹੋ ਜਾਂਦਾ ਤੇ ਇੱਧਰ ਆ ਬਾਈ ਹੋਰੀ ਬੈਠੇ ਹੈਗੇ, ਸਾਰੇ ਮਿਲਣ ਵਾਲੇ ਆਏ ਹੈਗੇ, ਹਨਾ ਬਾਈ। ਮਾੜਾ ਇਹਨਾਂ ਤੋਂ ਪੁੱਛ ਲਾ ਵੀ ਕਿੱਥੋਂ ਆਏ ਨੇਗੇ।
ਹਾਂ, ਕਰ ਲਓ ਗੱਲਬਾਤ।
ਹਾਂ, ਮੈਨੂੰ ਆਹ ਦੇ ਦੇ ਮਾੜਾ, ਤੂੰ ਬਾਬਿਆਂ ਕੋਲ ਚੱਲੋ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਬਾਈ ਤੁਸੀਂ?
ਮਾਨਸਾ ਤੋਂ ਜੀ।
ਮਾਨਸਾ ਤੋਂ। ਨਾਲ ਹੀ ਹੈਗੇ ਭਾਈ, ਅਲੱਗ ਅਲੱਗ ਨੇ? ਠੀਕ ਹੈ। ਤੁਸੀਂ ਕਿੱਥੋਂ ਆਏ ਹੋ ਜੀ?
ਬਿਰਕ ਕਲਾਂ ਤੋਂ ਆਏ ਜੀ।
ਕਿੱਥੋਂ ਜੀ?
ਬਿਰਕ ਕਲਾਂ ਤੋਂ, ਬਠਿੰਡਾ ਹਾਂਜੀ।
ਬਿਰਕ ਕਲਾਂ, ਬਠਿੰਡੇ ਚੋਂ। ਠੀਕ ਹੈ। ਤੇ ਕਿਹਦੇ ਲਈ, ਆਪਣੇ ਬੱਚੇ ਲਈ ਅਪਲਾਈ ਕਰਨਾ ਜਾਂ ਆਪਦਾ ਕਰਨਾ ਜੀ?
ਨਹੀਂ ਜੀ, ਬੱਚੇ ਲਈ।
ਠੀਕ ਹੈ, ਬਿਲਕੁਲ। ਤੇ ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਧੂਰੀ ਲਾਗੇ ਆਏ ਹਾਂ ਜੀ, ਕਾਂਜ।
ਧੂਰੀ ਲਾਗੇ ਹੋ। ਇਹ ਬੇਟਾ ਤੁਹਾਡਾ?
ਹਾਂਜੀ।
ਇਹਦਾ ਕਰਨਾਗਾ?
ਨਾ ਜੀ, ਬੇਟੀ ਦਾ ਜੀ।
ਬੇਟੀ ਦਾ ਕਰਨਾ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਜੀ। ਤੇ ਉਦੋਂ ਬਾਅਦ ਭਰਾਵੋ ਇਧਰਲੇ ਪਾਸੇ ਬਾਈ ਹੋਰੀ ਬੈਠੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਹਾਂਜੀ।
ਕਿੱਥੋਂ ਆਏ ਹੋ ਬਾਈ?
ਧੌਲੇ ਤੋਂ ਆਏ।
ਧੌਲੇ ਤੋਂ। ਸਾਰੇ ਵੀਰ ਇਕੱਠੇ ਹੀ ਹੋਗੇ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਵਧੀਆ ਭਰਾਵੋ। ਇਸ ਤਰ੍ਹਾਂ ਬਾਈ ਅਲੱਗ-ਅਲੱਗ ਵੇਟਿੰਗ ਹਾਲ ਬਣੇ ਪਏ ਨੇ, ਹਨਾ? ਜਿਵੇਂ ਉਸ ਤੋਂ ਬਾਅਦ ਇੱਧਰ ਬਣਿਆ ਹੋਇਆ, ਇੱਧਰ ਵੀ ਬਹਿੰਦੇ ਹੈਗੇ, ਜਾਂ ਇੱਧਰ ਦਿਖਾ ਦੇ ਬਾਈ ਇੱਧਰਲੇ ਪਾਸੇ, ਹਨਾ? ਆ ਜਾ ਬਾਈ। ਤੇ ਇੱਧਰ ਵੀਰ ਹੋਰੀ ਬੈਠੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਕਿੱਥੋਂ ਆਏ ਹੈਗੇ ਬਾਈ?
ਆਪਣਾ ਤਾਂ ਹੀਰੋ ਕਲਾਂ ਦਾ ਜੀ।
ਹੀਰੋ ਕਲਾਂ ਪਿੰਡ ਆ ਸਾਰਿਆਂ ਦਾ?
ਨਾ ਇਹ
ਅੱਛਾ ਅੱਛਾ, ਆਪਾਂ ਕਿੱਥੋਂ ਆਏ ਬਾਈ?
ਝਨੇੜੀ ਤੋਂ ਵੀਰੇ।
ਝਨੇੜੀ ਤੋਂ। ਇਹ ਕਿੱਥੇ ਜਿਹਾ ਗਿਆ?
ਇਹ
ਘਰਾਚੋਂ ਨਾਲ, ਠੀਕ ਆ। ਉਹ ਜਿਹੜਾ ਮੁੰਡਾ ਗਾਣੇ ਗਾਉਂਦਾ ਹਨਾ, ਉਹਦਾ ਮੈਨੂੰ ਲੱਗਦਾ ਝਨੇੜੀ ਦਾ ਨਾਂ ਜਾਂਦਾ ਹੁੰਦਾ। ਠੀਕ ਆ ਬਾਈ, ਤੇਰਾ ਤਾਂ ਪਿੰਡ ਹੀਰੋ ਕਲਾਂ, ਕਿਵੇਂ ਆ ਤੁਹਾਡੇ ਪਿੰਡ ਦਾ ਮੁੰਡੇ ਦਾ ਕੰਮ? ਅਗਲਾ ਕਹਿੰਦਾ ਵੀ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ, ਤੂੰ ਪਿੰਡ ਦਾ ਬੰਦਾ ਦੱਸ ਵੀ ਠੱਗੀਆਂ ਤਾਂ ਨਹੀਂ ਮਾਰਦਾ?
ਨਾ ਜੀ ਨਾ ਜੀ, ਓਕੇ ਕੰਮ ਜੀ।
ਹੈ?
ਬਿਲਕੁਲ ਓਕੇ।
ਓਕੇ ਆ ਕੰਮ?
ਓਕੇ।
ਉਹੀ ਨਾ ਕਹਿ ਦੀਂ ਕਿਤੇ।
ਉਹੀ ਕਿਉਂ ਕਹਿੰਦਾ?
ਦੇਖ ਲੈ ਫਿਰ ਰਿਸ਼ਤੇਦਾਰ ਨੇ ਕੱਲ ਨੂੰ ਸਾਫਾ ਤੇਰੇ ਗਲ 'ਚ ਪਾਈ ਫਿਰਨਗੇ ਕਿ ਨਹੀਂ ਬਾਈ?
ਤਾਂ ਹੀ।
ਵੀ ਰਿਸ਼ਤੇਦਾਰ ਨੇ ਕੱਲ ਨੂੰ ਸਾਫਾ ਭਰਾਵਾ ਤੇਰੇ ਗਲ 'ਚ ਪਾਈ ਫਿਰਨਗੇ। ਆ ਜਾਓ ਬਾਈ, ਹੁਣ ਆਪਾਂ ਮਿਲਾਉਣੇ ਆ ਤੁਹਾਨੂੰ ਉਹ ਰੱਬੀ ਰੂਹ ਨਾਲ ਜਿਹੜੇ ਆਪਾਂ ਕਹਿ ਦਈਏ ਵੀ ਨਾਥਾਂ ਦੀ ਕਿਰਪਾ ਬਾਈ ਤੇ, ਜਿਹੜੇ ਨਾਥਾਂ ਨੂੰ ਬਾਈ ਆਪਾਂ ਕਹਿ ਦਈਏ ਭਰਾਵੋ ਜਿੱਥੇ ਡੇਰੇ ਦੇ ਵਿੱਚ ਸੇਵਾ ਕਰਦਾ। ਤੁਸੀਂ ਹੀਰੋ ਵਾਲੇ ਨਾਥਾਂ ਬਾਰੇ ਸਾਰਿਆਂ ਨੇ ਸੁਣਿਆ ਹੋਊਗਾ ਹਨਾ। ਤੇ ਠੀਕ ਹੈ, ਤੇ ਉਦੋਂ ਪਹਿਲਾਂ ਬਾਈ ਇੱਧਰ ਵੀ ਵੀਰ ਬੈਠੇ ਨੇਗੇ, ਇਹਨਾਂ ਨਾਲ ਵੀ ਆਪਾਂ ਤੁਹਾਨੂੰ ਮਿਲਾਉਣੇ ਆ। ਇੱਕ ਵੇਟਿੰਗ ਏਰੀਆ ਆਹ ਆ ਗਿਆ ਬਾਈ, ਇੱਧਰਲੇ ਪਾਸੇ ਵੀ ਦੇਖ ਲਓ ਬਾਈ। ਇਹ ਸਾਰਾ ਕੁਝ ਬਾਈ ਨੇ ਆਪਦੇ ਭਰਾਵੋ ਬਾਹਰਲੇ ਘਰੇ ਬਣਾਇਆ ਪਿਆ ਲੋਕਾਂ ਦੇ ਮਿਲਣ ਵਾਸਤੇ। ਤੇ ਬਾਈ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਸਹੌਲੀ ਤੋਂ।
ਸਹੌਲੀ, ਇਹ ਕਿ ਉੱਥੇ ਉਦੋਂ ਮਲੇਰਕੋਟਲੇ ਨਹੀਂ ਆ ਗਿਆ?
ਹਾਂ।
ਠੀਕ ਹੈ। ਤੇ ਆਪਾਂ ਕਿੱਥੋਂ ਆਏਗੇ ਜੀ?
ਸੰਗਰੂਰ ਤੋਂ।
ਸੰਗਰੂਰ ਤੋਂ, ਠੀਕ ਹੈ। ਤੇ ਆਪਾਂ ਬਾਈ?
ਬਰਨਾਲਾ ਤੋਂ।
ਬਰਨਾਲੇ ਤੋਂ। ਤੇ ਬਾਬਾ ਜੀ ਆਪਾਂ ਜੀ? ਮਾਨਸਾ ਤੋਂ, ਠੀਕ ਹੈ। ਤੇ ਆਪਾਂ ਬਾਈ ਕਿੱਥੋਂ ਆਏਗੇ?
ਬਠਿੰਡਾ ਤੋਂ ਆਏ।
ਬਠਿੰਡੇ ਤੋਂ। ਕਾਹਦਾ ਅਪਲਾਈ ਕਰਨਾ ਆਪਾਂ?
ਇਹਦਾ ਸਟੱਡੀ ਵੀਜ਼ਾ ਕਰਨਾ ਜੀ।
ਠੀਕ ਆ ਬਾਈ, ਨਹੀਂ ਨਹੀਂ ਬਹੁਤ ਵਧੀਆ ਬਾਈ। ਤੇ ਹੋਰ ਬਾਈ ਆਪਾਂ ਕਿੱਥੋਂ ਆਏਗੇ?
ਪਿੰਡ ਕੜੈਲ ਤੋਂ।
ਕੜੈਲ ਤੋਂ, ਠੀਕ ਹੈ। ਤੇ ਹੋਰ ਬਾਈ ਸਾਰੇ ਇਕੱਠੇ ਹੀ ਹੋ ਗਏ ਜਾਂ ਤੁਸੀਂ ਕਿੱਥੋਂ ਆਏ ਹੋ ਜੀ?
ਰਾਮਪੁਰਾ ਫੂਲ।
ਰਾਮਪੁਰਾ ਗੁੜੀਆ ਦਾ ਕਰਨਾਗਾ? ਹਾਂਜੀ। ਨਹੀਂ ਨਹੀਂ ਠੀਕ ਆ, ਬਹੁਤ ਵਧੀਆ ਜੀ। ਤੇ ਦੇਖ ਲਓ ਭਰਾਵੋ ਇਸ ਤਰ੍ਹਾਂ ਬਾਈ ਆਹ ਬੰਦੇ ਬੈਠੇ ਆ ਹਨਾ। ਤੁਸੀਂ ਜੇ ਇਹ ਐ ਨਹੀਂ ਹੈਗਾ ਵੀ ਕਈ ਵਾਰ ਬੰਦੇ ਨੂੰ ਐ ਹੁੰਦਾ ਵੀ ਜਿਹੜੀਆਂ ਬਾਹਰੇ ਆਪਾਂ ਗੱਡੀਆਂ ਜਾਂ ਮੋਟਰਸਾਈਕਲ ਦਿਖਾਤੇ ਵੀ ਉਹ ਕਿਸੇ ਦੇ ਖੜੇ ਦਿਖਾਤੇ ਹਨਾ। ਇਹ ਬੰਦੇ ਸਾਰੇ ਉਰੇ ਬੈਠੇ ਆ ਬਾਈ, ਜਿਨ੍ਹਾਂ ਦਾ ਆਪਾਂ ਕਹੀਏ ਭਰਾਵੋ ਤੁਹਾਨੂੰ ਸਬੂਤ ਦਿਖਾਤਾ ਵੀ ਦਫ਼ਤਰ ਦੇ ਵਿੱਚ ਬੈਠੇ ਆ। ਤੇ ਹੁਣ ਭਰਾਵੋ ਜਿਹੜੇ ਬਾਬੇ ਨਾਲ ਤੁਹਾਨੂੰ ਆਪਾਂ ਮਿਲਾਉਣੇ ਆ ਨਾ, ਮੈਂ ਕਹਿਣਾ ਬਾਈ ਇਹਨਾਂ ਨੇ ਤਾਂ ਵੱਡੇ ਵੱਡੇ ਤਾਰਤੇ। ਬਾਬਾ ਜੀ ਰਾਮ ਰਾਮ ਜੀ। ਆਏ ਜੀ, ਹੋਰ ਠੀਕ ਹੋ ਬਾਬਾ ਜੀ?
ਠੀਕ ਆ ਭਾਈ।
ਚੜ੍ਹਦੀ ਕਲਾ ਜੀ ਬਾਬਾ ਜੀ ਸੋਨੀ ਤੇ ਇਹੋ ਜੀ ਕੀ ਕਿਰਪਾ ਕੀਤੀ ਹੈ ਜੀ ਵੀ ਲੋਕ ਐਡੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ ਜੀ?
ਪੂਰੀ। ਬਸ ਇਹਦੇ ਕੁਦਰਤੀ ਕਿਰਪਾ ਹੋ ਗਈ ਭਾਈ।
ਠੀਕ ਹੈ।
ਇਹ ਤਾਂ ਮੈਨੂੰ ਵੀ ਨਹੀਂ ਪਤਾ ਕੀ ਕਿਰਪਾ ਹੋਈ ਹੈ।
ਵੀ ਕੀ ਹੋ ਗਈ ਹੈ।
ਹਾਂ।
ਸਹੀ ਗੱਲ ਆ ਭਰਾਵੋ। ਅਸਲ 'ਚ ਕੀ ਆ ਨਾ, ਬਾਬਾ ਹੀਰਾਪੁਰੀ ਜੀ ਵਾਲਾ ਜਿਹੜਾ ਡੇਰਾ ਗਾ ਬੀਰ ਕਲਾਂ ਦੇ ਵਿੱਚ, ਇੱਥੇ ਆਪਾਂ ਵੀਡੀਓ ਪਾਈ ਸੀ, ਤੁਹਾਨੂੰ ਰੂਬਰੂ ਕਰਾਇਆ ਸੀ। ਉੱਥੇ ਬਾਬੇ ਵੀ ਇਹੀ ਗੱਲ ਕਹਿ ਜਾਂਦੇ ਆ, ਨਹੀਂ ਤੁਹਾਨੂੰ ਪਤਾ ਵੀ ਬਾਬੇ ਤਾਂ ਅੱਜ ਦੇ ਸਮੇਂ 'ਚ ਬਾਹਲੇ ਤੁਰੇ ਫਿਰਦੇ ਆ ਹਨਾ, ਪਰ ਜਦੋਂ ਇਹਨਾਂ ਕੋਲੇ ਕੋਈ ਜਾਂਦਾ ਗਾ ਤਾਂ ਬਾਬਾ ਜੀ ਕਹਿੰਦੇ ਆ ਭਾਈ ਸਮਾਧ ਤੇ ਮੱਥਾ ਟੇਕ ਦੇ ਤੇ ਤੇਰਾ ਭਲਾ ਹੋ ਜਾਊਗਾ। ਤੇ ਬਹੁਤ ਬਾਬਾ ਹੀਰਾਪੁਰੀ ਜੀ ਕੌਣ ਸੀਗੇ, ਆਪਾਂ ਸੋਨੀ ਬਾਈ ਤੋਂ ਪੁੱਛਦੇ ਆਂਗੇ। ਤੇ ਸੋਨੀ ਬਾਈ ਇੱਕ ਵਾਰੀ ਜਾਣਕਾਰੀ ਦੇ ਬਾਈ ਵੀ ਬਾਬਾ ਹੀਰਾਪੁਰੀ ਜੀ ਕੌਣ ਸ਼ਖਸੀਅਤ ਹੋਏ ਨੇ ਬਾਈ?
ਇਹ ਬਈ
ਇਸੇ ਨੂੰ ਪਤਾ ਹੈ ਭਾਈ।
ਨਾ ਠੀਕ ਹੈ ਜੀ।
ਇਹ ਬੀਰ ਕਲਾਂ ਪਿੰਡ ਹੈ ਬਾਈ ਸੰਗਰੂਰ ਜ਼ਿਲ੍ਹੇ ਦਾ।
ਠੀਕ ਹੈ ਬਾਈ।
ਇੱਥੇ ਬਹੁਤ ਬਾਈ 100 ਸਾਲ ਪਹਿਲਾਂ, ਕੁਝ ਪਤਾ ਹੀ ਨਹੀਂ ਬਾਈ ਕਿੰਨਾ ਟਾਈਮ ਪਹਿਲਾਂ ਪੁਰਾਣੇ ਇਹ ਬਾਬਾ ਜੀ ਨੇ।
ਠੀਕ ਹੈ।
300 ਸਾਲ ਪਹਿਲਾਂ ਦੇ ਬਾਬਾ ਹੀਰਾਪੁਰੀ ਬਾਬੇ ਹੋਏ ਨੇ ਉੱਥੇ।
ਠੀਕ ਹੈ।
ਤੇ ਵੱਡੀ ਗੱਲ ਬਾਈ ਉੱਥੇ ਦੇਖੋ ਪੁਰਾਣੇ ਸਮੇਂ ਦੇ ਲੋਕ ਦੱਸਦੇ ਨੇ ਵੀ ਉਹ ਬਾਬੇ ਐਦਾਂ ਹੀ ਉੱਡ ਗਏ ਸੀ।
ਠੀਕ ਹੈ ਬਾਈ। ਠੀਕ ਹੈ।
ਵੀ ਕਿਤੇ
ਜਿਵੇਂ ਆਪਾਂ ਅੱਜ ਕੱਲ੍ਹ ਕਹਿੰਦੇ ਹੁੰਦੇ ਆ ਵੀ ਸਿੰਡਰੋਮ ਆਉਂਦਾ ਹੁੰਦਾ ਵੀ ਜਿਹੜੀ ਚੀਜ਼ ਉਹ ਚ ਆ ਗਈ ਬਾਗੀ ਹਨਾ, ਠੀਕ ਹੈ।
ਸਰੀਰ ਨਹੀਂ ਛੱਡਿਆ। ਵੀ ਅੱਜ ਵੀ ਉੱਥੇ ਉਹ ਜਿਹੜੀ ਸਮਾਧੀ ਬਣਾਈ ਹੋਈ ਬਾਬੇ ਦੀ, ਉਹਦੇ ਵਿੱਚ ਇੰਨੀ ਕੁ ਜ਼ਿਆਦਾ ਪਾਵਰ ਹੈ, ਜਿੱਦਾਂ ਆਪਾਂ ਇੱਕ ਜਿਉਂਦੇ ਜਾਗਦੇ ਇਨਸਾਨ ਨਾਲ ਗੱਲਾਂ ਕਰਦੇ ਹੁੰਦੇ ਆ, ਠੀਕ ਹੈ, ਜਦੋਂ ਉਹਦੇ ਨਾਲ ਬਾਬਿਆਂ ਨਾਲ ਕਿਸੇ ਦੀ ਲਿਵ ਲੱਗਦੀ ਹੈ ਜਾਂ ਅੰਦਰੋਂ ਸਰਦਾ ਜੁੜਦੀ ਹੈ, ਤਾਂ ਮੈਂ ਬੜਾ ਨਹੀਂ ਕਹਿੰਦਾ ਮਹੀਨੇ 2 ਮਹੀਨੇ ਦੇ ਵਿੱਚ ਉਹਨਾਂ ਨਾਲ ਗੱਲਾਂ ਹੋਣ ਲੱਗ ਜਾਂਦੀਆਂ ਤੇ ਕੰਮ ਐਂ ਹੁੰਦੇ ਨੇ ਬਾਈ ਆਪਾਂ ਸੋਚ ਵੀ ਨਹੀਂ ਸਕਦੇ। ਅੱਜ ਮੈਂ ਆਪਦੇ ਘਰ ਦੇ ਵਿੱਚ ਜਿਹੜੇ ਇਹ ਮੇਲੇ ਲਾਏ ਹੋਏ ਨੇ, ਲੋਕ ਇੰਨੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ।
ਬਿਲਕੁਲ ਬਾਈ।
ਅੱਜ ਮੈਨੂੰ 5 ਤੋਂ 7 ਸਾਲ ਹੋਏ ਕੰਮ ਕਰਦੇ ਨੂੰ, ਅੱਜ ਤੱਕ ਮੇਰੇ ਤੇ ਇੱਕ ਵੀ ਪਰਚਾ ਨਹੀਂ, ਅੱਜ ਤੱਕ ਇੱਕ ਵੀ ਇਦਾਂ ਦਾ ਕੋਈ ਕਲਾਇੰਟ ਜਿਹਦੇ ਪੈਸੇ ਦੱਬੇ ਹੋਣ।
ਠੀਕ ਆ ਬਾਈ। ਨਹੀਂ ਤਾਂ ਫਿਰ ਲਾ ਲਓ ਭਰਾਵੋ, ਲੋਕ ਤਾਂ ਭਾਨੇ ਕੋਲੇ ਚੰਡੀਗੜ੍ਹ ਵਾਲੇ ਏਜੰਟਾਂ ਦੀਆਂ ਕੰਪਲੇਂਟਾਂ ਲੈ ਕੇ ਆਉਂਦੇ ਨੇ, ਸਾਡਾ ਤਾਂ ਭਾਨੇ ਤੋਂ ਪਿੰਡ ਹੀ ਸਿਰਫ 7 ਕਿਲੋਮੀਟਰ ਦੂਰ ਹੈ।
ਹਾਂ, ਕੋਈ ਇਦਾਂ ਦਾ ਬਾਈ ਦੇਖੋ ਬਹੁਤ ਜਿਹੜੇ ਆਪਣੇ
ਪਾਨਾ ਤਾਂ ਸਾਡਾ ਚੇਲਾ ਹੈ।
ਨਹੀਂ ਠੀਕ ਆ ਬਾਬਾ ਜੀ, ਬਿਲਕੁਲ ਜੀ।
ਹਾਂ ਜਿਹੜਾ ਕੰਮ ਨੇ ਬਾਈ ਦੇਖੋ ਬਥੇਰੇ ਹੁੰਦੇ ਬਣੀ, ਪਰ ਅੱਜ ਤੱਕ ਇਹ ਸਿਸਟਮ ਨਹੀਂ ਬਣਿਆ ਵੀ ਆਪਾਂ ਕਿਸੇ ਦਾ ਪੈਸਾ ਦੱਬ ਲਿਆ ਹੋਵੇ।
ਹਾਂ ਬਿਲਕੁਲ ਬਾਈ, ਬਿਲਕੁਲ।
ਰਿਕਾਰਡ ਅੱਜ ਦਾ ਬਾਈ ਦੇਖੋ, ਮੈਂ ਪਿੰਡ ਦੇ ਵਿੱਚ ਬੈਠਾ, ਠੀਕ ਹੈ, ਸਰਪੰਚ ਦੀ ਚੋਣ ਲੜ ਰਿਹਾ।
ਹਾਂ ਠੀਕ ਹੈ,
ਸਰਪੰਚ ਦੀ ਚੋਣ ਲੋਕ ਮੈਨੂੰ ਤਾਂ ਚਾਹੁੰਦੇ ਨੇ, ਤਾਂ ਮੈਨੂੰ ਕਹਿੰਦੇ ਨੇ ਵੀ ਸਰਪੰਚ ਜੀ ਖੜਾ ਹੋ, ਜੇ ਮੈਂ ਪਿੰਡ ਦੇ ਕੰਮ ਕਰਦਾ, ਠੀਕ ਹੈ।
ਕੰਮ ਕਰਨ ਤੁਹਾਡੇ ਪਿੰਡ ਦਾ ਬੰਦਾ ਵੀ ਬੈਠਾ ਸੀ ਬਾਈ, ਉਹ ਬੰਦਾ ਦੇਖਾ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਇਆ ਪਿਆ।
ਪਿੰਡ ਦੇ ਵਿੱਚ ਪਤੇ ਹਾਂ ਪਿੰਡ ਦੇ ਲੋਕ ਬਾਈ ਇੱਥੇ ਮੇਰੇ ਲਈ ਰਿਸ਼ਤੇਦਾਰ ਅੱਜ ਤੜਕੇ 3-4 ਬੰਦੇ ਲੈ ਕੇ ਆ ਚੁੱਕੇ ਨੇ, ਠੀਕ ਹੈ।
ਠੀਕ ਹੈ ਬਾਈ।
ਪਿੰਡ ਦੇ ਵਿੱਚ ਜਿੰਨੇ ਵੀ ਬਾਈ ਲੋੜਵੰਦ ਪਰਿਵਾਰ ਤੀ ਵਿਆਹ ਇੱਥੋਂ ਹੁੰਦੇ ਨੇ।
ਠੀਕ ਹੈ ਬਾਈ,
ਪਿੰਡ ਦੇ ਵਿੱਚ ਵਾਟਰ ਕੂਲਰ ਜਿੱਥੇ ਲੋੜ ਤੀ ਲੱਗੇ ਹੋਏ ਨੇ।
ਠੀਕ ਹੈ ਬਾਈ।
ਪਿੰਡ ਦੇ ਵਿੱਚ ਜਿਹੜੇ ਲੋੜਵੰਦ ਪਰਿਵਾਰਾਂ ਨੂੰ ਗੱਡੀ ਦੀ ਲੋੜ ਹੈ, ਕੋਈ ਬਿਮਾਰ ਹੋ ਗਿਆ, ਕਿਸੇ ਭੈਣ ਕੋਈ ਵੀ ਲੋੜ ਹੈ, ਹਾਂ ਉੱਥੇ ਸਾਰੇ ਲੋੜਾਂ ਪੂਰੀਆਂ ਕੀਤੀਆਂ ਹੋਈਆਂ ਨੇ ਪਿੰਡ ਦੀਆਂ, ਜਿੱਥੇ ਜਿੱਥੇ ਵੀ ਲੋੜ ਹੈ।
ਵੀ ਕੋਈ ਵੀ ਆਪਾਂ ਕਹਿ ਦਈਏ ਲੋੜ ਆ ਗਈ ਤਾਂ।
ਤਾਂ ਸਾਰੇ ਕੰਮਾਂ ਤੇ ਮੈਂ ਪੈਸੇ ਨਹੀਂ ਲਾ ਸਕਦਾ ਸੀ, ਇਸ ਕਰਕੇ ਹੁਣ ਮੈਂ ਸਰਪੰਚੀ ਦੇ ਵਿੱਚ ਖੜਾ ਹਾਂ, ਪਿੰਡ ਨੂੰ ਉਸ ਲੈਵਲ ਤੱਕ ਲੈ ਕੇ ਜਾਣਾ ਹੈ ਵੀ ਦੁਨੀਆ ਤੇ ਗੱਲਾਂ ਹੋਇਆ ਕਰਨ ਵੀ ਹੀਰੋ ਕਲਾਂ ਇੱਕ ਐਸਾ ਪਿੰਡ ਹੈ ਜਿੱਥੇ ਸਾਰੀਆਂ ਸਹੂਲਤਾਂ ਨੇ।
ਠੀਕ ਹੈ, ਬਿਲਕੁਲ ਬਾਈ। ਸਾਰੀਆਂ ਸਹੂਲਤਾਂ ਨੇ ਬਾਈ, ਬਿਲਕੁਲ।
ਉਹ ਸੋਚ ਦੇ ਨਾਲ ਚੱਲੇ। ਬਾਕੀ ਬਾਬਾ ਜੀ ਦਾ ਆਸ਼ੀਰਵਾਦ ਹੈ, ਜਿੰਨਾ ਵੀ ਕੰਮ ਕਰਨਾ ਇਹਨਾਂ ਤੋਂ ਪੁੱਛ ਕੇ ਕਰਦੇ ਆ, ਇਹਨਾਂ ਤੋਂ ਬਾਹਰੇ ਨਹੀਂ।
ਨਹੀਂ ਨਹੀਂ ਠੀਕ ਹੈ
ਜਿੰਨਾ ਵੀ ਕੁਛ ਅੱਜ ਤੱਕ ਬਖਸ਼ਿਆ ਉਹ ਇਹਨਾਂ ਦੀ ਹੈ।
ਬਿਲਕੁਲ ਭਰਾਵੋ, ਅਸਲੀ ਸਾਧੂ ਸੰਤ ਨੇ ਹਨਾ, ਕੋਈ ਕਿਸੇ ਤੋਂ ਰੁਪਈਆਂ ਦੀ ਝਾਕ ਨਹੀਂ ਕਰਦੇ, ਕੋਈ ਹੋਰ ਨਹੀਂ ਕਰਦੇ। ਇਹ ਗੱਲ ਮੈਂ ਆਪ ਨੋਟ ਕੀਤੀ ਹੈਗੀ। ਨਹੀਂ ਬਾਈ, ਤੜਕੇ ਤੋਂ ਲੈ ਕੇ ਆਥਣ ਤੱਕ ਤੁਰੇ ਫਿਰਦੇ ਆਂਗੇ, ਅਨੇਕਾਂ ਹੀ ਮੰਨ ਲਓ ਵੀ ਰੂਪ ਧਾਰੀ ਫਿਰਦੇ ਹੁੰਦੇ ਆ ਬੰਦੇ, ਪਰ ਅੰਦਰ ਕੁਛ ਹੋਰ ਹੁੰਦਾ।
ਹੂੰ ਹੂੰ ਵੱਡੀ ਗੱਲ ਬਾਈ, ਨਾ ਤਾਂ ਬਾਬਾ ਜੀ ਦਾ ਆਧਾਰ ਕਾਰਡ ਹੈ, ਨਾ ਪੈਨ ਕਾਰਡ ਹੈ, ਨਾ ਗੱਡੀ ਚਲਾਉਣੀ ਆਉਂਦੀ ਹੈ, ਨਾ ਮੋਟਰਸਾਈਕਲ ਚਲਾਉਣਾ ਆਉਂਦਾ ਹੈ, ਨਾ ਹੀ ਕਿਤੇ ਜਾਣ ਦਾ ਸ਼ੌਂਕ ਹੈ।
ਠੀਕ ਹੈ, ਠੀਕ ਹੈ। ਹਾਂ, ਇਹਨਾਂ ਨੂੰ ਤਾਂ ਇਕੱਲਾ ਭਰਾਵੋ ਪ੍ਰਮਾਤਮਾ ਨੂੰ ਯਾਦ ਕਰਨਾ ਹੀ ਆਉਂਦਾ ਹੈ।
ਬਸ
ਆ ਦੇਖੋ, ਅੱਜ ਕੁਦਰਤੀ ਆ ਗਏ ਉਰੇ।
ਬਾਬਾ ਜੀ, ਬਾਈ ਕਹਿੰਦਾ ਵੀ ਤੁਸੀਂ ਬਾਹਰੇ ਬੈਠੇ ਸੀ ਗੱਡੀ 'ਚ ਹੈ।
ਹਾਂ, ਬਾਹਰ ਬੈਠੇ ਸੀ ਬਸ ਗੱਡੀ 'ਚ।
ਉਹ
ਮੈਂ ਤਾਂ
ਮੈਂ ਕਿਹਾ ਬਾਈ ਯਾਦ ਕਰਦਾ ਹੁਣ ਜਾ ਕੇ ਆਈਏ।
ਸੜਕ ਤੇ ਬੈਠੇ ਸੀ।
ਸਹੀ ਗੱਲ ਇਹ ਨਹੀਂ ਦੀ ਅਸਲ 'ਚ ਬਾਬਾ ਜੀ ਯਾਦ ਕਰਦਾ, ਮੈਂ ਯਾਦ ਕਰੀ ਜਾਂਦਾ ਸੀ।
ਹਾਂ, ਠੀਕ ਹੈ।
ਮੈਂ ਨਾ ਦਫ਼ਤਰ ਦੇ ਵਿੱਚ ਬੈਠਾ ਸੋਹਣੀ ਸੋਚੀ ਜਾਵਾਂ, ਮੈਂ ਕਿਹਾ ਵੀ ਯਾਰ ਹੁਣ ਤਾਂ ਮੈਂ ਸਹੀ ਗੱਲ ਹੈ, ਮੈਂ ਸੋਚੀ ਜਾਂਦਾ ਸੀ ਭਰਾਵੋ, ਆਪਦੇ ਦਿਲ ਦੀ ਗੱਲ ਦੱਸਦਾ, ਕੱਲਾ ਜਵਾਕ ਜਹਾਨੋਂ ਖੱਟਿਆ ਹਨਾ, ਵੀ ਕਈ ਵਾਰ ਬੰਦਾ ਕਹਿੰਦਾ ਵੀ ਖਾਣੀ ਉਹੀ ਤੋਤਲੇ ਛੱਡੀ ਜਾਂਦਾ।
ਨਹੀਂ, ਮੈਂ ਤਾਂ ਕਦੇ ਆਇਆ ਵੀ ਨਹੀਂ ਛੇਤੀ ਭਾਈ ਉਰੇ।
ਬਾਬਾ ਜੀ ਮੈਂ ਉੱਥੇ ਬੈਠਾ ਸੋਚੀ ਜਾਵਾਂ ਵੀ ਯਾਰ ਬਾਬਿਆਂ ਕੋਲੇ ਵੀ ਜਾ ਕੇ ਆਉਣਾ ਸੀ, ਮੈਂ ਪਰ ਖੇਤ ਕੰਮ ਆਗਾ, ਚਿੱਟਾ ਸੀਮੈਂਟ ਲਿਆਉਣਾ ਬਾਬਾ ਜੀ ਅੱਜ ਉਹ ਆਪਣੇ ਟਾਈਲਾਂ 'ਚ ਪਾਉਣ ਵਾਸਤੇ।
ਹੂੰ।
ਮੈਂ ਕਿਹਾ ਚੱਲ ਦੁਪਹਿਰੋਂ ਦੁਪਹਿਰਾ ਉਹ ਕੰਮ ਕਰਦਾ ਵੀ ਉਦੋਂ ਬਾਅਦ 'ਚ ਹੱਥ ਨੇ ਬਾਬਿਆਂ ਨੂੰ ਮਿਲ ਕੇ ਆਉਂਗਾ।
ਠੀਕ ਠੀਕ ਹੈ।
ਪਰ ਜਦੋਂ ਉੱਥੇ ਬੈਠੇ ਬੈਠੇ ਮੈਂ ਦੇਖਿਆ ਬਾਈ ਸ਼ੀਸ਼ੇ 'ਚ ਤੁਸੀਂ ਲੰਘੇ ਜਾਓ ਬਾਬੇ ਜਾਣ, ਮੈਂ ਕਿਹਾ ਲੈ ਵੀ ਇਹ ਤਾਂ ਯਾਰ ਬਾਹਲੀ ਮਾਣੀ ਇੱਛਾ ਪੂਰੀ ਹੋ ਗਈ।
ਹਾਂ।
ਤੇ ਹੁਣ ਬਾਈ ਆਪਾਂ ਗੱਲ ਕਰਦੇ ਹਾਂ ਬੀਜੇ ਵਾਲੀ ਤੇ ਆਪਣੇ ਮੁੱਦੇ ਤੇ ਆਈਏ।
ਹੂੰ
ਬਾਬਾ ਜੀ ਦੀ ਤਾਂ ਕਿਰਪਾ ਹੈਗੀ ਆ ਭਰਾਵੋ, ਊਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ ਨਾ, ਕੋਈ ਵੀ ਆ ਹਨਾ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਹੈਗਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਜਾਓ ਜਾਂ ਕੁਛ ਹੋਰ ਕਰ ਜਾਓ, ਕਿਉਂ ਬਈ ਆਪਣੇ ਵਿੱਚ ਵਿਦਵਾਨ ਬਹੁਤ ਬੈਠੇ ਹੁੰਦੇ ਆ ਹਨਾ।
ਹੂੰ ਹੂੰ
ਪਰ ਬਈ ਜਿਹੜੇ ਆਪਣੇ ਪੁਰਾਣੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਵੀ ਹੈ ਨਾ, ਤੇ ਉਹਨਾਂ ਨੂੰ ਵੀ ਆਪਾਂ ਕਹਿ ਦਈਏ ਵੀ ਅਜਾਏ ਨਹੀਂ ਜਾ ਸਕਦੇ ਹਨਾ। ਕੋਈ ਵੀ ਤੁਸੀਂ ਕੁਛ ਉਹ ਕਰਨਾ, ਨਾਲ ਗੁਰੂ ਘਰ ਆ ਲਵੇ ਬਈ ਬਾਬਿਆਂ ਦੀ ਸਮਾਧ ਆ ਗਈ ਇੱਧਰਲੇ ਪਾਸੇ। ਬਾਬਾ ਹੀਰਾਪੁਰੀ ਜੀ 300 ਸਾਲ ਪਹਿਲਾਂ ਕਹਿੰਦੇ ਆਪਦੇ ਜਿਹੜੇ ਭਗਤ ਬੈਠੇ ਦੀ ਕੋਲੇ, ਉਹਨਾਂ ਨੂੰ ਕਹਿੰਦੇ ਵੀ ਅਸੀਂ ਐਂ ਉੱਪਰ ਜਾਣਾ ਕੋਈ ਬਾਈ, ਜਿਵੇਂ ਤੁਸੀਂ ਮੈਨੂੰ ਤੁਹਾਡੇ ਗੱਲ ਸੋਚਿਆ ਨਾ, ਕਹਿੰਦੇ ਬਸ ਥੱਲੋਂ ਬਾਈ ਅੱਡੀਆਂ ਚੱਕੀਆਂ ਨੇ ਵੀ ਐਂ ਉੱਪਰ ਚੜ ਗਏ, ਵੀ ਜਿਵੇਂ ਆਪਾਂ ਲੋਕ ਕਹਿੰਦੇ ਹੁੰਦੇ ਵੀ ਰਾਕਟ ਚੜ ਗਿਆ ਨਾ, ਵੀ ਉਸ ਤਰ੍ਹਾਂ ਉੱਪਰ ਚੜ ਗਏ ਬਾਈ।
ਹਾਂ ਹਾਂ, ਬਸ ਐਂ ਉੱਡੇ ਹੋਏ ਨੇ ਬਾਈ ਸਰੀਰ।
ਬਾਹਲੀ ਕਰਮ ਵਾਲੀ ਭਾਗਾਂ ਵਾਲੀ ਧਰਤੀ ਹੈਗੀ। ਬਾਕੀ ਬਾਬਾ ਜੀ ਬਾਰੇ ਕਦੇ ਫੇਰ ਚਾਨਣਾ ਪਾਵਾਂਗੇ।
ਬਾਕੀ ਉੱਥੇ ਬਾਈ ਇਕੱਲੀ ਇਹ ਗੱਲ ਕਹਿਣ ਦੀ ਨਹੀਂ, ਉੱਥੇ ਬੰਦੇ ਪ੍ਰਤਿਆਸ ਆ ਨੇ ਦਿਲ ਤੋਂ ਆ ਕੇ ਉੱਥੇ ਸਮਾਧੀ ਤੇ ਬਸ ਇੱਕ ਆਪਦੀ ਮੰਗ ਮੰਗ ਕੇ ਦੇਖਣਾ, ਵੀ ਦਿਲ ਦੀ ਇੱਛਾ ਪ੍ਰਗਟ ਕਰਕੇ ਦੇਖਣ, ਜੇ ਨਾ ਪੂਰੀ ਹੋਵੇ ਆਪਾਂ ਜ਼ਿੰਮੇਵਾਰ, ਕਿਉਂਕਿ ਸਾਡੀਆਂ ਪੂਰੀਆਂ ਹੁੰਦੀਆਂ ਨੇ।
ਹੂੰ ਹੂੰ ਬਿਲਕੁਲ ਬਾਈ, ਹੁੰਦੀਆਂ ਨੇ ਬਾਈ, ਸਹੀ ਗੱਲ ਹੈ।
ਜਿਹੜੀ ਵੀ ਅਸੀਂ ਬਾਬਿਆਂ ਮੂਹਰੇ ਅਰਦਾਸ ਕਰਦੇ ਹਾਂ ਦਿਲ ਤੋਂ, ਦੇਖੋ ਸਰਧਾ ਨਾਲ ਕੰਮ ਹੁੰਦੇ ਨੇ ਜਿੱਥੇ ਵੀ ਹੁੰਦੇ ਨੇ, ਚਾਹੇ ਕਿਸੇ ਆਪਾਂ ਗੁਰੂ ਘਰ ਦੀ ਗੱਲ ਕਰ ਲਈਏ, ਚਾਹੇ ਕਿਸੇ ਡੇਰੇ ਦੀ ਗੱਲ ਕਰ ਲਈਏ, ਹਨਾ, ਜਿੱਥੇ ਵੀ ਕੋਈ ਚੰਗੀ ਚੀਜ਼ ਉੱਥੇ ਸਰਧਾ ਨਾਲ ਹੁੰਦੀ ਹੈ।
ਬਿਲਕੁਲ ਬਾਈ ਬਿਲਕੁਲ, ਹਾਂ, ਡੇਰੇ ਦੀ ਗੱਲ ਕਰ ਲਈ, ਬਿਲਕੁਲ। ਕਿਉਂ ਬਾਈ ਆਪਣਾ ਭਾਰਤ ਗੁਰੂਆਂ ਪੀਰਾਂ ਦੀ ਧਰਤੀ ਹੈਗੀ, ਇੱਥੇ ਹਰੇਕ ਚੀਜ਼ ਹੈਗੀ ਹੈ ਜਿਹੜੀ ਦਾ ਬਾਈ ਜ਼ਿਕਰ ਹੁੰਦਾ ਗਾ।
ਹਾਂਜੀ ਹਾਂਜੀ ਵੀਰੇ,
ਬਾਕੀ ਹੀਰੋ ਵਾਲੇ ਨਾਥਾਂ ਦਾ ਨਾਂ ਸਾਰਿਆਂ ਨੇ ਸੁਣਿਆ ਹਨਾ, ਉੱਥੋਂ ਹੀ ਬਾਬਾ ਜੀ ਨੂੰ ਬਖਸ਼ਿਸ਼ ਕਰਕੇ ਆਪਾਂ ਕਹੀਏ ਵੀ ਥਾਪੜਾ ਦੇ ਕੇ ਬਾਬਾ ਬੂਟਾ ਜੀ ਨੇ ਹਨਾ, ਬਾਬਾ ਬੂਟਾ ਨਾਥ ਜੀ ਨੇ ਭੇਜਿਆ ਬਾਈ।
ਬੂਟਾ ਨਾਥ ਜੀ ਨੇ।
ਤੇ ਬਾਬਾ ਜੀ ਜਦੋਂ ਇੱਥੇ ਆਏ ਸੀਗੇ, ਇਹ ਇੱਥੇ ਸਿਰਫ ਇਕੱਲੇ ਬਾਬਾ ਹੀਰਾਪੁਰੀ ਜੀ ਦੀ ਸਮਾਧ ਸੀਗੀ ਬੀਰ ਕਲਾਂ ਦੇ ਵਿੱਚ, ਤੇ ਆਲੇ ਦੁਆਲੇ ਸਾਰੇ ਝਿੜੀ ਸੀਗੇ।
ਬਣੋ ਬਾਸ
ਬਾਬਾ ਜੀ ਉੱਥੇ ਜਿਵੇਂ ਫੌਜੀਆਂ ਵਾਂਗੂ ਟੈਂਟ ਲੱਗਿਆ ਹੁੰਦਾ ਉਵੇਂ ਲਾ ਕੇ ਬੈਠੇ, ਕਹਿੰਦੇ ਐਡਾ ਐਡਾ ਮੱਛਰ ਹੁੰਦਾ ਜਿਹੜਾ ਲੜ ਜਾਂਦਾ, ਦੇਖ ਲਓ। ਤੇ ਬਾਈ ਹੁਣ ਜੇ ਬੀਜਾਂ ਦੀ ਗੱਲ ਕਰੀਏ ਬਾਈ, ਵੀ ਮੰਨ ਲਾ ਵੀ ਆਪਾਂ ਕੈਨੇਡਾ ਦਾ ਜ਼ਿਆਦਾ ਕਰਵਾਉਣੇ ਜਾਂ ਕਿੱਧਰ ਬਾਈ?
ਤੇ ਅੱਜ ਉੱਥੇ ਹਾਂਜੀ ਬਾਈ ਜਿਹੜਾ ਅੱਜ ਦਾ ਟਾਈਮ ਹੈ, ਦੇਖੋ ਮੈਂ ਦੋ ਕੰਮ ਕਰ ਰਿਹਾ ਬਾਈ, ਠੀਕ ਹੈ, ਜਿਹੜੇ ਮੇਨ ਦੋ ਕੰਮ ਨੇ, ਇੱਕ ਤਾਂ ਜਿਨ੍ਹਾਂ ਦਾ ਵਿਜ਼ਟਰ ਵੀਜ਼ਾ ਨਹੀਂ ਲੱਗ ਰਿਹਾ ਉਹ ਲਵਾ ਰਿਹਾ ਬਾਈ ਮੈਂ, ਜਿੰਨੇ ਮਰਜ਼ੀ ਰਿਫਿਊਜ਼ਲ ਹੋਣ ਬਾਈ,
ਹੂੰ ਠੀਕ ਹੈ, ਠੀਕ ਹੈ। ਹੂੰ ਰਿਫਿਊਜ਼ਲਾਂ ਕਿੰਨੀਆਂ ਮਰਜ਼ੀ ਹੋਣ।
ਜਿੰਨੀਆਂ ਮਾਰ
ਠੀਕ ਹੈ,
ਜਿਨ੍ਹਾਂ ਨੇ ਵੀ ਜਿਹਨੇ ਟੂਰਿਸਟ ਵੀਜ਼ੇ ਤੇ ਜਾਣਾ ਬਾਈ, ਬਹੁਤ ਸੋਹਣਾ ਵਧੀਆ ਟਾਈਮ ਹੈ,
ਸਾਰੇ ਹੱਲ ਕਰਾਂਗੇ।
ਠੀਕ ਹੈ, ਹਾਂ
ਠੀਕ ਹੈ, ਟੂਰਿਸਟ ਵੀਜ਼ੇ ਲੱਗ ਰਹੇ ਨੇ। ਦੂਜਾ ਕੰਮ ਕਰ ਰਿਹਾ ਬਾਈ, ਜਿਨ੍ਹਾਂ ਦੇ ਬੈਂਡ ਨਹੀਂ ਆਉਂਦੇ ਉਹ ਵਿਚਾਰੇ ਔਖੇ ਨੇ, ਬਿਨਾਂ ਬੈਂਡਾਂ ਤੋਂ ਕੈਨੇਡਾ ਭੇਜਾਂਗੇ ਸਟੱਡੀ ਵੀਜ਼ੇ ਤੇ, ਜਿੰਨਾ ਮਰਜ਼ੀ ਗੈਪ ਹੋਵੇ ਬਾਈ, ਕੋਈ ਦਿੱਕਤ ਨਹੀਂ।
ਠੀਕ ਹੈ, ਸਹੀ ਗੱਲ ਹੈ। ਬਿਨਾਂ ਬੈਂਡਾਂ ਤੋਂ ਕੈਨੇਡਾ ਪੜ੍ਹਾਈ ਵਾਲੇ ਉਸ ਗੈਪ ਕਿੰਨਾ ਮਰਜ਼ੀ ਹੋਵੇ। ਠੀਕ ਹੈ।
ਆਪਾਂ ਘੱਟੋ ਘੱਟ ਮੈਂ 50 ਤੋਂ 60 ਬੰਦਿਆਂ ਦਾ ਨੰਬਰ ਦੇ ਦੂੰ ਬਾਈ, ਜਿਨ੍ਹਾਂ ਨੂੰ ਐਸੇ ਇਨਟੇਕ ਦੇ ਵਿੱਚ ਮੈਂ ਬਿਨਾਂ ਬੈਂਡਾਂ ਤੋਂ ਕੈਨੇਡਾ ਭੇਜਿਆ, 7-7 ਸਾਲ ਦੇ ਗੈਪ ਨਾਲ ਬਾਈ, ਠੀਕ ਹੈ।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ,
ਇਹ ਦੋ ਕੰਮ ਨੇ, ਜਿਨ੍ਹਾਂ ਨੇ ਕੈਨੇਡਾ ਜਾਣਾ ਜਾਂ ਤਾਂ ਵਿਜ਼ਟਰ ਵੀਜ਼ੇ ਤੇ ਵਗ ਜਾਣ ਜਾਂ ਸਟੱਡੀ ਵੀਜ਼ੇ ਤੇ ਵਗ ਜਾਣ, ਨਾ ਬੈਂਡਾਂ ਦੀ ਲੋੜ ਹੈ, ਜਿੰਨਾ ਮਰਜ਼ੀ ਗੈਪ ਹੋਵੇ, ਜਿਹੜੀ ਮਰਜ਼ੀ ਪ੍ਰੋਬਲਮ ਇੱਕ ਵਾਰੀ ਮੇਰੇ ਕੋਲ ਆਉਣ।
ਠੀਕ ਹੈ ਬਾਈ, ਠੀਕ ਹੈ। ਇੱਕ ਬਾਈ ਹੋਰ ਸਮੱਸਿਆ ਹੁੰਦੀ ਹੈ, ਆਪਾਂ ਪਹਿਲਾਂ ਵੀ ਗੱਲ ਕਰੀ ਦੀ ਹੁਣ ਵੀ ਕਰ, ਲੋਕਾਂ ਦਾ ਹੁੰਦਾ ਵੀ ਯਾਰ ਕਿਤੇ ਸਾਡੇ ਪੈਸੇ ਨਾ ਫਸ ਜਾਣ, ਉਹ ਨਾ ਹੋ ਜਾਣ, ਉਹਦੀ ਗਾਰੰਟੀ ਕੀ ਹੋਊਗੀ ਬਾਈ?
ਹੂੰ ਹੂੰ ਹੂੰ
ਨਾ ਫਸਣ ਵਾਲਾ ਤਾਂ ਕੰਮ ਹੀ ਨਹੀਂ ਆਪਣਾ।
ਨਹੀਂ ਠੀਕ ਹੈ ਬਾਬਾ ਜੀ, ਇਹ ਬਾਬੇ ਬੜਾ ਦਿਆਲ ਹੋਏ ਹੋਏ ਨੇ ਭਰਾਵੋ, ਮੈਂ ਕਹਿੰਦਾ ਬੜੀ ਕਿਰਪਾ ਹੈ।
ਤੇ ਉਹਦੇ ਮੈਂ ਤੇ ਬਈ ਇਹਦਾ ਜਿਹੜਾ ਪੈਸਿਆਂ ਵਾਲਾ ਕੰਮ ਹੈ, ਦੇਖੋ ਜਿਹਦੇ ਤਾਂ ਬੈਂਡ ਬੂੰਡ ਆਏ ਹੁੰਦੇ ਨੇ ਉਹ ਤਾਂ ਅਸੀਂ ਕੁਛ ਲੈਂਦੇ ਨਹੀਂ, ਨਾ ਹੀ ਵਿਜ਼ਟਰ ਵੀਜ਼ੇ ਵਾਲਿਆਂ ਤੋਂ ਅਸੀਂ ਪੈਸੇ ਲੈਂਦੇ ਹਾਂ।
ਹਾਂ ਠੀਕ ਹੈ, ਠੀਕ ਹੈ।
ਜਿਨ੍ਹਾਂ ਦੇ ਬੈਂਡ ਦਵਾਉਣੇ ਹੁੰਦੇ ਨੇ ਜਾਂ ਕੁਛ ਵੀ ਨਹੀਂ ਹੁੰਦਾ, ਜੇ ਅਗਲੇ ਤੋਂ ਅਸੀਂ ਪੈਸੇ ਲੈਂਦੇ ਵੀ ਹਾਂ ਤਾਂ ਬਈ ਮੈਂ ਨਾਲ ਕਚਹਿਰੀਆਂ ਦੇ ਵਿੱਚ ਜਾ ਕੇ ਆਪਦੇ ਨਾਂ ਤੇ ਸਟਾਮ ਲੈਂਦਾ, ਉਹ ਸਟਾਮ ਤੇ ਮੈਂ ਸਾਰਾ ਅਗਲੇ ਨੂੰ ਚੀਜ਼ ਲਿਖ ਕੇ ਦਿੰਦਾ ਵੀ ਇੰਨੇ ਪੈਸੇ ਤੁਹਾਡੇ ਤੋਂ ਮੈਂ ਲੈ ਲਏ, ਜੇ ਵੀਜ਼ਾ ਨਾ ਆਇਆ ਤੁਹਾਡੇ ਸਾਰੇ ਪੈਸੇ ਵਾਪਸ ਕਰੂੰਗਾ, ਤੇ ਉਹਦੇ ਬਦਲੇ ਉਹਦੇ ਹਾਂ ਕੋਈ ਖਰਚਾ ਨਹੀਂ, 100 ਰੁਪਇਆ ਖਰਚਾ ਨਹੀਂ ਕੱਟਦੇ ਬਈ, ਉਹਦੇ ਬਦਲੇ ਉਹਦੇ ਵਿੱਚ ਲਿਖਦੇ ਵੀ ਇੰਨੇ ਨੰਬਰ ਚੈੱਕ ਮੈਂ ਤੁਹਾਨੂੰ ਦੇ ਰਿਹਾ ਸਿਕਿਉਰਿਟੀ ਵਜੋਂ, ਜੇ ਵੀਜ਼ਾ ਨਹੀਂ ਆਉਂਦਾ ਤੁਹਾਡੇ ਸਾਰੇ ਪੈਸੇ ਵਾਪਸ ਨੇ।
ਹੂੰ ਹਾਂ ਠੀਕ ਹੈ। ਹੂੰ ਠੀਕ ਹੈ, ਵੀ ਕੋਈ ਖਰਚਾ ਖੁਰਚਾ ਨਹੀਂ ਕੱਢਦੇ। ਠੀਕ ਹੈ। ਹੂੰ ਹੂੰ ਠੀਕ ਹੈ,
ਆਪ ਖੁਦ ਨਾਲ ਜਾ ਕੇ ਬਈ ਪੱਕਾ ਕੰਮ ਉੱਥੇ ਅਸਟਾਮ ਲੈ ਕੇ ਸਾਰਾ ਸਿਸਟਮ ਕਰਕੇ ਨੋਟਰੀ ਅਟੈਸਟਡ ਵਗੈਰਾ ਕਰਵਾ ਕੇ ਸਾਰਾ ਪੱਕਾ ਕੰਮ ਕਰਕੇ ਆਉਣਾ, ਜੋ ਵੀ ਵਾਲੇ ਨੂੰ ਯਕੀਨ ਹੁੰਦਾ।
ਬਿਲਕੁਲ ਬਿਲਕੁਲ ਠੀਕ ਹੈ। ਤੇ ਲਓ ਜੀ ਭਰਾਵੋ, ਜਿਹੜੇ ਬੰਦਿਆਂ ਦਾ ਸੁਪਨਾ ਬਾਈ ਕੈਨੇਡਾ ਜਾਣਾ ਹੀ ਜਾਣਾ ਹਨਾ, ਆਪਾਂ ਕਹਿ ਦਈਏ ਵੀ ਫਲਾਨਾ ਆਪਣਾ ਦੋਸਤ ਵਗ ਗਿਆ ਜਾਂ ਫਲਾਨਾ ਬੰਦਾ ਸਰੀਕੇ ਚੋਂ ਵਗ ਗਿਆ, ਮੇਰਾ ਕੰਮ ਨਹੀਂ ਬਣਦਾ।
ਇੱਕ ਬਾਈ ਸੁੱਖੀ ਫੋਨ ਵਾਲੀ ਪ੍ਰੋਬਲਮ ਬਹੁਤ ਵੱਡੀ ਹੈ, ਫੋਨ ਬਹੁਤ ਜ਼ਿਆਦਾ ਆਉਂਦੇ ਨੇ, ਵੀ ਮੈਂ ਮਾਫੀ ਚਾਹੁੰਦਾ ਸਾਰਿਆਂ ਦੇ ਫੋਨ ਨਹੀਂ ਚੱਕਿਆ ਜਾਂਦਾ।
ਹਾਂ ਠੀਕ ਹੈ,
ਮੈਂ ਪਿੰਡ ਦਾ ਐਡਰੈਸ ਚੰਗੀ ਤਰ੍ਹਾਂ ਬੋਲ ਦਿੰਦਾ ਵੀ ਮੇਰਾ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ।
ਬਿਲਕੁਲ ਬਿਲਕੁਲ।
ਇੱਧਰੋਂ ਪਟਿਆਲੇ ਕਣੀ ਆਵਾਂਗੇ ਸਿੱਧਾ ਰੋਡ ਰੋਡ ਭਵਾਨੀਗੜ੍ਹ, ਸੁਨਾਮ, ਚੀਮਾ, ਚੀਮਾ ਤੋਂ ਹੀਰੋ ਕਲਾਂ, ਦੋ ਹੀਰੋਆਂ ਨੇ ਲਵੇ ਲਾਉਣੇ, ਆਪਣੇ ਵਾਲੀ ਜਿਹੜੀ ਉਹ ਹੀਰੋ ਕਲਾਂ ਹੈ, ਜੇ ਇੱਧਰੋਂ ਜਿਹਨੂੰ ਵੱਡੀ ਹੀਰੋ ਕਹਿੰਦੇ, ਜੇ
ਹੂੰ ਠੀਕ ਹੈ। ਹੀਰੋ ਕਲਾਂ ਜਿਹਨੂੰ ਵੱਡੀ ਹੀਰੋ ਵੀ ਕਹਿੰਦੇ ਹੈਗੇ। ਹਾਂ
ਨਾਥਾਂ
ਹਾਂ, ਨਾਥਾਂ ਵਾਲੀ ਹੀਰੋ ਵੀ ਕਹਿ ਦਿੰਦੇ ਨੇ ਜੀ।
ਨਾਥਾਂ ਵਾਲੀ ਹੀਰੋ ਵੀ ਕਹਿੰਦੇ ਆ।
ਜੇ ਮੋਗੇ ਵਾਲੀ ਸਾਈਡ ਤੋਂ ਆਉਣਾ ਹੈ, ਮੋਗਾ, ਬਰਨਾਲਾ, ਧਨੌਲਾ, ਧਨੌਲੇ ਤੋਂ ਭੀਖੀ, ਭੀਖੀ ਤੋਂ ਢੈਪੀ, ਢੈਪੀ ਤੋਂ ਹੀਰੋ ਕਲਾਂ।
ਬਿਲਕੁਲ।
ਬਠਿੰਡੇ ਤੋਂ ਆਉਣਾ ਹੈ, ਸਿੱਧਾ ਰੋਡ ਆਉਂਦਾ ਬਾਈ, ਬਠਿੰਡਾ, ਮਾਨਸਾ, ਕੈਂਚੀਆਂ, ਭੀਖੀ, ਢੈਪੀ, ਹੀਰੋ ਕਲਾਂ।
ਬਿਲਕੁਲ।
ਬਾਕੀ ਉੱਪਰ ਨੰਬਰ ਦੇਵਾਂਗੇ, ਲੋਕੇਸ਼ਨ ਮੰਗਾ ਸਕਦੇ ਹੋ।
ਬਿਲਕੁਲ। ਬਾਕੀ ਇੱਕ ਹੋਰ ਭਰਾਵੋ, ਤੁਸੀਂ ਮੈਪ ਦੇ ਵਿੱਚ ਹੀਰੋ ਕਲਾਂ ਪੰਜਾਬ ਭਰੋ ਬਾਈ, ਤੁਹਾਡੇ ਪਿੰਡ ਦਾ ਨਕਸ਼ਾ ਨਿਕਲਦਾ ਸਰਚਿੰਗ ਜੀ ਵਾਲਾ, ਜਿਵੇਂ ਮੂਸੇ ਵਾਲਾ ਦਾ ਸਰਚਿੰਗ 'ਚ ਹੁੰਦਾ ਸੀ ਨਾ ਬਾਬਾ ਜੀ, ਉਹ
ਨਾਲ ਦੀ ਨਾਲ ਨਕਸ਼ਾ ਨਿਕਲਦਾ। ਹਾਂ।
ਉਦੋਂ ਵੱਡੀ ਖੇਡ ਆ ਸਾਡੀ ਜੀ ਨਾਥਾਂ।
ਕੰਮ ਹੋਇਆ ਪਿਆ ਹੈ ਤੇ ਹੀਰੋ ਕਲਾਂ ਪੰਜਾਬ ਨਿਕਲਦਾ। ਭਰਾਵੋ, ਬਾਬਾ ਜੀ ਵਾਲੀ ਗੱਲ ਕਹਿੰਦੇ, ਨਾਥਾਂ ਦੀ ਵੱਡੀ ਖੇਡ ਹੈ, ਬਾਹਲੀ ਵੱਡੀ, ਆਪਾਂ ਕਹੀਏ ਕੋਈ ਚਮਤਕਾਰ ਹੀ ਹੋ ਰਿਹਾ ਹੈਗਾ।
ਹੂੰ
ਕਹਿੰਦੇ ਇੱਕ ਤਾਂ ਨੋਟਾਂ ਦਾ ਮੀਂਹ ਵਰਸਦਾ ਹੁੰਦਾ, ਉਹਦੇ ਬੀਜਿਆਂ ਦਾ ਮੀਂਹ ਵਰਸਾ ਰਿਹਾ ਸੋਨੀ ਹੀਰੋ ਕਲਾਂ ਵਾਲਾ ਬਾਈ, ਇਹੀ ਕੰਮ ਹੋ ਰਿਹਾ ਹੈ।
ਹਾਂਜੀ ਹਾਂਜੀ, ਕਿਰਪਾ ਬਾਈ ਬਾਬਿਆਂ ਦੀ
ਹਾਂ
ਸਾਰਿਆਂ ਨੂੰ ਖੁਸ਼ ਕਰਕੇ ਤੋਰਾਂਗੇ।
ਆ। ਇੱਥੇ ਬਾਈ ਉਹ ਕੰਮ ਹੁੰਦੇ ਨੇ, ਮੈਂ ਪਹਿਲਾਂ ਵੀ ਕਹਿਣਾ ਚਾਹੁੰਦਾ ਵੀ ਜਿਹਦੇ ਤਾਂ ਚੱਲ ਵਧੀਆ ਵਧੀਆ ਬੈਂਡ ਨੇ, ਜਿੱਥੋਂ ਮਰਜ਼ੀ ਵੀਜ਼ਾ ਲਵਾ ਲੈਣ, ਠੀਕ ਉਹ ਤਾਂ ਲੱਗ ਹੀ ਜਾਣਾ।
ਬਿਲਕੁਲ।
ਜਿਨ੍ਹਾਂ ਦਾ ਅੜਿਆ ਹੋਇਆ ਕੰਮ ਹੈ, ਉਹ ਆਉਣ ਸਾਡੇ ਲਵੇ, ਅਸੀਂ ਉਹਨਾਂ ਦਾ ਕੱਢਦੇ ਹਾਂ, ਅੜੇ ਗੱਡੇ ਕੱਢਦੇ ਹਾਂ।
ਲੱਗੀ ਜਾਣਾ, ਉਹ ਆਉਣਾ ਵੀ ਅੜੇ ਗੱਡੇ ਕੱਢਾਂਗੇ। ਸਹੀ ਗੱਲ ਹੈ ਬਿਲਕੁਲ।
ਗੱਡੀ ਅੜਨ ਨਹੀਂ ਦਿੰਦੇ।
ਗੱਡੀ ਅੜਨ ਨਹੀਂ ਦਿੰਦੇ, ਬਾਬਿਆਂ ਦਾ ਆਸ਼ੀਰਵਾਦ ਆ। ਬਾਬਾ ਜੀ ਮੇਰੇ ਤੇ ਵੀ ਕਿਰਪਾ ਰੱਖੋ ਵੀ ਕਿਤੇ ਮੇਰੀ ਗੱਡੀ ਨਾ ਅੜ ਜੇ। ਬੰਦੇ ਮੇਰੇ ਹਾਲੇ ਬਹੁਤ ਨਜ਼ਰਾਂ ਬੁਰੀਆਂ ਲਾਈ ਬੈਠੇ ਨੇ, ਕਹਿੰਦੇ ਸੁੱਖੀ ਸ਼ੇਰਗਿੱਲ ਇਕੱਲਾ ਹੀ ਭੱਜਿਆ ਫਿਰਦਾ, ਜਿਵੇਂ ਰੇਲ ਗੱਡੀ ਦਾ ਇੰਜਨ ਨਹੀਂ ਜ਼ਿਆਦਾ ਹੁੰਦਾ।
ਨਾ ਨਾ, ਸ਼ੇਰ ਤਾਂ ਕੱਲੇ ਹੁੰਦੇ ਨੇ।
ਹਾਂ ਚੱਕੋ ਭਰਾਵੋ, ਬਾਬਿਆਂ ਨੇ ਸ਼ੇਰ ਦਾ ਦਰਜਾ ਦੇਤਾ। ਮੈਂ ਕਿਤੇ ਹੁਣ ਬਾਬਾ ਜੀ ਇੰਜਨ ਵਾਲਾ ਰੇਲ ਦੀ ਗੱਡੀ ਤੋਂ ਲਾਹ ਦੇਣਾ, ਬਹੁਤ ਡਰ ਲੱਗਦਾ। ਬਾਕੀ ਭਰਾਵੋ ਮਹਾਰਾਜ ਦੀ ਕਿਰਪਾ ਹਨਾ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you, love you all.
ਹਾਂਜੀ ਹਾਂਜੀ, ਓਕੇ ਵੀਰੇ, okay by, okay by, okay.